ਸਤਿ ਸ਼੍ਰੀ ਅਕਾਲ। ਕਹਾਣੀ ਹੈ ਇੱਕ ਸੁਪਨੇ ਪੂਰੇ ਕਰਨ ਤੁਰੇ ਨੌਜਵਾਨ ਦੀ। ਤੁਸੀਂ ਸੁਣੋਗੇ ਤਾਂ ਸੁਪਨਿਆਂ ਦੀ ਦੁਨੀਆ ਦੇ ਵਿੱਚ ਚਲੇ ਜਾਓਗੇ। ਕੁਝ ਸੁਪਨੇ ਹੁੰਦੇ ਆ ਜਿਹੜੇ ਸੁੱਤੇ ਪਿਆਂ ਨੂੰ ਆਉਂਦੇ ਆ, ਪਰ ਕੁਝ ਸੁਪਨੇ ਹੁੰਦੇ ਆ ਜਿਹੜੇ ਸਾਨੂੰ ਸੌਣ ਨਹੀਂ ਦਿੰਦੇ, ਜਾਗਦੇ ਰੱਖਦੇ ਆ। ਜਿਹੜੇ ਸੁਪਨੇ ਉੱਦਾਂ ਭਾਵੇਂ ਸਰੀਰਕ ਤੌਰ ਤੇ ਆਪਾਂ ਸੁੱਤੇ ਪਏ ਹੋਈਏ, ਪਰ ਮਾਨਸਿਕ ਤੌਰ ਤੇ ਆਪਾਂ ਜਿਹੜੇ ਉਹ ਜਾਗਦੇ ਹੁੰਦੇ ਆ। ਇਸ ਤਰ੍ਹਾਂ ਦੇ ਸੁਪਨਿਆਂ ਦੀ ਕਹਾਣੀ ਹੈ ਇੱਕ ਨੌਜਵਾਨ ਜਿਹਦਾ ਨਾਂ ਹੈ ਰਸੂਲ। ਵੇਖਣ ਨੂੰ ਆਜੜੀ ਲੱਗਦਾ ਪਰ ਆਜੜੀ ਹੈ ਨਹੀਂ, ਬਹੁਤ ਪੜ੍ਹਿਆ ਲਿਖਿਆ ਹੈ। ਆਪਣੇ ਪਿਤਾ ਦੇ ਨਾਲ ਇੱਕ ਦਿਨ ਵਿਚਾਰ ਕਰਦਾ ਹੈ ਵੀ ਪਿਤਾ ਜੀ, ਤੁਸੀਂ ਵੀ ਵਪਾਰ ਦੀ ਦੁਨੀਆ ਦੇ ਵਿੱਚ ਰਹੇ ਹੋ, ਮੈਂ ਵੀ ਹੁਣ ਵਪਾਰ ਦੀ ਦੁਨੀਆ ਦੇ ਵਿੱਚ ਜਾਊਂਗਾ, ਪਰ ਮੇਰਾ ਸੁਪਨਾ ਇੱਕ ਹੋਰ ਹੈ, ਮੈਂ ਸਫ਼ਰ ਕਰਨਾ ਚਾਹੁੰਦਾ, ਮੈਂ ਦੁਨੀਆ ਦੇਖਣਾ ਚਾਹੁੰਦਾ। ਤਾਂ ਉਹਦਾ ਪਿਤਾ ਕਹਿੰਦਾ ਵੀ ਕੋਈ ਗੱਲ ਨਹੀਂ, ਤੂੰ ਆ ਕੁਛ ਪੈਸੇ ਪੈਸੇ ਲੈ, ਇਹਦੇ ਨਾਲ ਵਪਾਰ ਕਰ। ਔਰ ਪਰ ਉਹ ਕਹਿੰਦਾ ਵੀ ਨਹੀਂ, ਮੈਂ ਭੇਡਾਂ ਲੈਣਾ ਚਾਹੁੰਦਾ। ਉਹਦਾ ਪਿਤਾ ਹੈਰਾਨ ਹੁੰਦਾ ਵੀ ਭੇਡਾਂ ਲੈਣਾ ਚਾਹੁੰਦਾ, ਕਿਉਂ? ਉਹ ਕਹਿੰਦਾ ਵੀ ਮੈਂ ਭੇਡਾਂ ਚਾਰੂੰਗਾ, ਭੇਡਾਂ ਜਿਹੜੀਆਂ ਨੇ ਉਹ ਹੌਲੀ ਹੌਲੀ ਅੱਗੇ ਵੱਧਦੀਆਂ ਨੇ, ਮੇਰੀ ਜਿਹੜੀ ਉਮਰ ਆ ਉਹਦੇ ਵਿੱਚ ਬਹੁਤ ਜ਼ਿਆਦਾ ਕਾਹਲ ਹੁੰਦੀ ਹੈ, ਪਰ ਮੈਂ ਜਿਹੜਾ ਹੈ ਉਹ ਸਹਿਜਤਾ ਦੇ ਨਾਲ ਅੱਗੇ ਵਧਣਾ ਚਾਹੁੰਦਾ, ਹੌਲੀ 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 ਅੱਗੇ ਵਧਣਾ ਚਾਹੁੰਦਾ। ਚਲੋ ਉਹਦਾ ਪਿਤਾ ਵੀ ਸਮਝਦਾਰ ਸੀ, ਉਹ ਲੈ ਦਿੰਦਾ ਹੈ ਉਹਨੂੰ, ਭੇਡਾਂ ਲੈ ਦਿੰਦਾ, ਤਾਂ ਉਹ ਆਪਦਾ ਕੰਮ ਕਰਨ ਲੱਗ ਜਾਂਦਾ, ਭੇਡਾਂ ਚਾਰਦਾ। ਇੱਕ ਦਿਨ ਹੁਣ ਉਹ ਜਾਂਦਾ ਭੇਡਾਂ ਦੀ ਉੱਨ ਲਾਹੁਣ। ਜਿਹੜਾ ਭੇਡਾਂ ਦੀ ਉੱਨ ਲਾਹੁਣ ਵਾਲਾ ਉਹਦਾ ਉਹਦੀ ਇੱਕ ਕੁੜੀ ਆ, ਬਹੁਤ ਖੂਬਸੂਰਤ ਆ। ਤਾਂ ਉਹਨੂੰ ਦੇਖਦਾ ਤਾਂ ਉਹ ਸੋਚਦਾ ਵੀ ਜਦੋਂ ਕਦੇ ਮੈਂ ਵਾਪਸ ਆਊਂਗਾ ਸਫ਼ਰ ਦੇ ਉੱਤੋਂ ਤਾਂ ਇਹਦੇ ਨਾਲ ਮੈਂ ਵਿਆਹ ਕਰਾਊਂਗਾ। ਚਲੋ ਉਹ ਉਸ ਦਿਨ ਉੱਥੇ ਉਹਦੇ ਖਿਆਲਾਂ ਦੇ ਵਿੱਚ ਆਪਣੀ ਜ਼ਿੰਦਗੀ ਬਾਰੇ ਅੱਗੇ ਸੋਚਦਾ ਹੋਇਆ ਵਾਪਸ ਆਉਂਦਾ, ਸੌਂ ਜਾਂਦਾ। ਤਾਂ ਇੱਕ ਅਜੀਬ ਜਿਹਾ ਸੁਪਨਾ ਆਉਂਦਾ ਹੈ ਉਹਨੂੰ, ਸੁੱਤੇ ਪਏ ਨੂੰ ਅਜੀਬ ਸੁਪਨਾ ਆਉਂਦਾ। ਤਾਂ ਤੜਕਿਓਂ ਉੱਠ ਕੇ ਉਹ ਕਿਸ ਵਿਚਾਰ ਕਰਦਾ ਲੋਕਾਂ ਦੇ ਨਾਲ ਵੀ ਯਾਰ ਰਾਤ ਮੈਂ ਮੇਰਾ ਵਧੀਆ ਦਿਲ ਲੰਘਿਆ, ਦਿਨ ਬਹੁਤ ਵਧੀਆ ਲੰਘਿਆ, ਤੇ ਪਰ ਜਿਹੜਾ ਮੇਰਾ ਰਾਤ ਨੂੰ ਇੱਕ ਮੈਨੂੰ ਸੁਪਨਾ ਆਇਆ ਉਹ ਬੜਾ ਅਜੀਬ ਆ। ਉਹ ਕਹਿੰਦੇ ਵੀ ਇੱਥੇ ਨੇੜੇ ਹੀ ਇੱਕ ਕਬੀਲਾ ਹੈ ਜਿੱਥੇ ਇੱਕ ਔਰਤ ਜਿਹੜੀ ਉਹ ਦੱਸਦੀ ਹੈ ਸੁਪਨਿਆਂ ਦੇ ਬਾਰੇ, ਉਹ ਸੁਪਨੇ ਪੜ੍ਹਨ ਜਾਣਦੀ ਹੈ ਵੀ ਇਹ ਸੁਪਨਾ ਕਿਉਂ ਆਇਆ। ਤਾਂ ਉਹ ਕੀ ਕਰਦਾ, ਉਹ ਚਲਿਆ ਜਾਂਦਾ, ਉੱਥੇ ਚਲਿਆ ਜਾਂਦਾ ਹੈ। ਉੱਥੇ ਜਾ ਕੇ ਉਹ ਦੇਖਦਾ ਇੱਕ ਔਰਤ ਜਿਹਨੇ ਕਾਫੀ ਲਾਈਆਂ ਹੁੰਦੀਆਂ ਧੂਫਾਂ, ਮੋਮਬੱਤੀਆਂ, ਹੋਰ ਬੜਾ ਕੁਛ ਉਹਨੇ ਲਾਇਆ ਹੁੰਦਾ ਜੋ ਇਹ ਲਾਉਂਦੇ ਆ। ਤਾਂ ਇਹ ਸੋਚਦਾ ਵੀ ਕਿਤੇ ਯਾਰ ਇਹ ਕਬੀਲੇ ਵਾਲੇ ਮੈਨੂੰ ਵੱਸ 'ਚ ਨਾ ਕਰ ਲੈਣ, ਵੱਸ 'ਚ ਕਰਕੇ ਤੇ ਉਹ ਕੰਮ ਨਾ ਕਰਾਉਣ ਜਿਹੜੇ ਮੈਂ ਨਹੀਂ ਕਰਨਾ ਚਾਹੁੰਦਾ।
ਪਰ ਜਦੋਂ ਇਹ ਇਹ ਸੋਚ ਰਿਹਾ ਹੁੰਦਾ ਤਾਂ ਔਰਤ ਇਹਨੂੰ ਉਹ ਕਹਿੰਦੀ ਆ ਵੀ ਤੂੰ ਸੁਪਨੇ ਬਾਰੇ ਪੁੱਛਣ ਆਇਆ, ਜਿਹੜਾ ਤੈਨੂੰ ਸੁਪਨਾ ਆਇਆ। ਤਾਂ ਇਹ ਬੜਾ ਹੈਰਾਨ ਹੁੰਦਾ। ਇਹ ਕਹਿੰਦਾ ਵੀ ਤੈਨੂੰ ਕਿਵੇਂ ਪਤਾ? ਉਹ ਕਹਿੰਦੀ ਵੀ ਮੈਨੂੰ ਪਤਾ, ਲੋਕ ਇੱਥੇ ਆਉਂਦੇ ਹੀ ਇਸ ਕੰਮ ਵਾਸਤੇ ਆ। ਤਾਂ ਉਹ ਕਹਿੰਦੀ ਵੀ ਤੈਨੂੰ ਸੁਪਨਾ ਆਇਆ ਵੀ ਤੇਰੀਆਂ ਭੇਡਾਂ ਨਾਲ ਇੱਕ ਜਵਾਕ ਖੇਡ ਰਿਹਾ। ਇਹ ਹੋਰ ਵੀ ਹੈਰਾਨ ਹੁੰਦਾ ਵੀ ਹਾਂ, ਇਹਨੂੰ ਕਿਵੇਂ ਪਤਾ ਲੱਗ ਗਿਆ। ਤਾਂ ਉਹ ਕਹਿੰਦਾ ਵੀ ਬਾਕੀ ਦਾ ਸੁਪਨਾ ਤੂੰ ਦੱਸ ਦੇ। ਹੁਣ ਇਹ ਬਾਕੀ ਦਾ ਸੁਪਨਾ ਉਹਨੂੰ ਦੱਸਦਾ, ਕਹਿੰਦਾ ਵੀ ਮੈਨੂੰ ਸੁਪਨਾ ਆਇਆ ਮੇਰੀਆਂ ਭੇਡਾਂ ਦੇ ਨਾਲ ਇੱਕ ਜਵਾਕ ਖੇਡ ਰਿਹਾ ਤੇ ਉਹ ਮੈਨੂੰ ਉਂਗਲ ਤੋਂ ਫੜ ਕੇ ਇਸ਼ਾਰਾ ਕਰਦਾ ਵੀ ਉਹ ਦੇਖ ਪਿਰਾਮਿਡ, ਤੇ ਇਹ ਤੈਨੂੰ ਬੁਲਾ ਰਹੇ ਆ। ਵੀ ਇਹ ਮੈਨੂੰ ਸਮਝ ਨਹੀਂ ਆਈ। ਪਿਰਾਮਿਡ ਜਿਹੜੇ ਤੁਹਾਨੂੰ ਪਤਾ ਮਿਸਰ ਦੇ ਵਿੱਚ ਪਿਰਾਮਿਡ ਜਿਹੜੇ ਮਿਸਰ ਇੱਧਰ ਹੁੰਦੇ ਆਪਣੇ ਅਰਬ ਦੇ ਇਲਾਕਿਆਂ 'ਚ, ਇਹਨਾਂ ਦੀਆਂ ਧਾਰਮਿਕ ਇਮਾਰਤਾਂ ਜਿਹੜੀਆਂ ਉਹ ਉਹ ਤਿਕੋਣੀਆਂ ਹੁੰਦੀਆਂ ਵਾ। ਆਪਣੇ ਜਿਵੇਂ ਗੋਲ ਗੁੰਬਦ ਬਣਦੇ ਆ ਮੰਦਰਾਂ ਦੇ, ਗੁਰਦੁਆਰਿਆਂ ਦੇ ਗੋਲ ਗੁੰਬਦ ਹੁੰਦੇ ਆ, ਤੇ ਉੱਥੇ ਜਿਹੜੀਆਂ ਇਹ ਇਹ ਤਿਕੋਣੀਆਂ ਬਣਾਈਆਂ ਜਾਂਦੀਆਂ ਤਿਰਛੀਆਂ, ਜਿਹਨੂੰ ਪਿਰਾਮਿਡ ਕਹਿ ਦਿੰਦੇ ਆ। ਤਾਂ ਇਹ ਕਹਿੰਦੀ ਔਰਤ ਕਹਿੰਦੀ ਵੀ ਤੂੰ, ਮੈਂ ਤੈਨੂੰ ਦੱਸ ਦਿੰਨੀ ਆ ਵੀ ਕਾਰਨ ਕੀ ਆ, ਪਰ ਤੂੰ ਮੈਨੂੰ ਆਪਦੀ ਕਮਾਈ ਦਾ ਦਸਵਾਂ ਹਿੱਸਾ ਦੇਂਗਾ? ਉਹ ਕਹਿੰਦਾ ਮੈਂ ਤਾਂ ਅਜੇ ਕਮਾਇਆ ਹੀ ਕੁਛ ਨਹੀਂ ਗਾ ਵੀ ਦਸਵਾਂ ਹਿੱਸਾ ਮੈਂ ਕਿੱਥੋਂ ਦਊਂਗਾ ਤੈਨੂੰ। ਉਹ ਕਹਿੰਦੀ ਵੀ ਇੱਥੇ ਇੱਕ ਖਜ਼ਾਨਾ ਹੈ ਜਿਹੜਾ ਤੈਨੂੰ ਬੁਲਾ ਰਿਹਾ। ਤਾਂ ਇਹ ਸੋਚਦਾ ਵੀ ਯਾਰ ਇਹ ਕਿਸ ਤਰ੍ਹਾਂ ਹੋ ਸਕਦਾ। ਤੇ ਉਹ ਕਹਿੰਦੀ ਵੀ ਜਦੋਂ ਤੈਨੂੰ ਖਜ਼ਾਨਾ ਮਿਲਿਆ ਤੇ ਮੈਨੂੰ ਦਸਵਾਂ ਹਿੱਸਾ ਦੇਂਗਾ। ਇਹ ਕਹਿੰਦਾ ਵੀ ਠੀਕ ਆ। ਇਹ ਉਹਦੇ ਨਾਲ ਵਿਚਾਰ ਕਰਦਾ ਤੇ ਚਲੋ ਆ ਜਾਂਦਾ ਵਾ। ਹੁਣ ਇਹ ਬੈਠਾ ਵਾ, ਕਿਤਾਬ ਪੜ੍ਹਨ ਲੱਗਦਾ, ਕਿਤਾਬਾਂ ਪੜ੍ਹਨ ਦਾ ਸ਼ੌਕੀਨ ਆ, ਕਿਤਾਬਾਂ ਪੜ੍ਹ ਰਿਹਾ। ਤੇ ਇੱਕ ਬਜ਼ੁਰਗ ਇਹਦੇ ਕੋਲੇ ਆ ਕੇ ਬੈਠ ਜਾਂਦਾ। ਇਹ ਸੋਚਦਾ ਵੀ ਯਾਰ ਇਹ ਬਜ਼ੁਰਗ ਹੁਣ ਕਿੱਥੋਂ ਆ ਗਿਆ, ਮੈਂ ਵਿਚਾਰ ਕਰਨੀ ਸੀ, ਮੈਂ ਆਪਦੇ ਬਾਰੇ ਸੋਚਣਾ ਸੀ ਕੁਛ, ਤਾਂ ਹੁਣ ਇਹ ਬਜ਼ੁਰਗ ਆ ਕੇ ਮੇਰੇ ਕੋਲੇ ਬਹਿ ਗਿਆ। ਇਹ ਅੰਦਰੋਂ ਮਤਲਬ ਠੀਕ ਮਹਿਸੂਸ ਨਹੀਂ ਕਰ ਰਿਹਾ। ਤਾਂ ਉਹ ਬਜ਼ੁਰਗ ਇਹਨੂੰ ਆ ਕੇ ਕਹਿੰਦਾ ਵੀ ਕੀ ਤੂੰ ਖਜ਼ਾਨੇ ਬਾਰੇ ਸੋਚ ਰਿਹਾ? ਇਹ ਬੜਾ ਹੈਰਾਨ ਹੁੰਦਾ ਵੀ ਇਹਨੂੰ ਕਿਵੇਂ ਪਤਾ ਲੱਗਿਆ ਵੀ ਮੈਂ ਖਜ਼ਾਨੇ ਬਾਰੇ ਸੋਚ ਰਿਹਾ। ਇਹ ਕਹਿੰਦਾ ਵੀ ਹਾਂ, ਕਹਿੰਦਾ ਖਜ਼ਾਨੇ ਬਾਰੇ ਸੋਚ ਰਿਹਾ, ਤੇ ਕਹਿੰਦਾ ਪਰ ਤੈਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਖਜ਼ਾਨੇ ਤੱਕ ਪਹੁੰਚਣਾ ਕਿਵੇਂ ਆ। ਉਹ ਕਹਿੰਦਾ ਵੀ ਹਾਂ, ਇਹ ਵੀ ਬਿਲਕੁਲ ਸਹੀ ਆ ਵੀ ਇਹ ਮੈਨੂੰ ਨਹੀਂ ਪਤਾ ਲੱਗ ਰਿਹਾ ਵੀ ਮੈਂ ਖਜ਼ਾਨੇ ਤੱਕ ਕਿਵੇਂ ਪਹੁੰਚਣਾ। ਹੁਣ ਉਹ ਬਜ਼ੁਰਗ ਕਹਿੰਦਾ ਵੀ ਮੈਂ ਤੈਨੂੰ ਦੱਸ ਦਿੰਨਾ ਵੀ ਤੂੰ ਖਜ਼ਾਨੇ ਤੱਕ ਕਿਵੇਂ ਪਹੁੰਚੇਗਾ, ਪਰ ਮੈਨੂੰ ਆਪਦੀਆਂ ਭੇਡਾਂ ਦਾ ਦਸਵਾਂ ਹਿੱਸਾ ਦੇਂਗਾ? ਹੁਣ ਇਹ ਸੋਚਦਾ ਵੀ ਯਾਰ ਉਹ ਔਰਤ ਵੀ ਮੈਥੋਂ ਦਸਵਾਂ ਹਿੱਸਾ ਮੰਗਦੀ ਸੀ, ਵੀ ਇਹ ਬਜ਼ੁਰਗ ਵੀ ਦਸਵਾਂ ਹਿੱਸਾ ਮੰਗਦਾ, ਵੀ ਹੋਵੇ ਨਾ ਤਾਂ ਇਹ ਦੋਨੇ ਜਿਹੜੇ ਇੱਕ ਗਰੋਹ ਆ ਜਿਹੜਾ ਮੈਨੂੰ ਲੁੱਟਣਾ ਚਾਹੁੰਦਾ। ਤਾਂ ਬਜ਼ੁਰਗ ਕਹਿੰਦਾ ਵੀ ਹੁਣ ਤੂੰ ਇਹ ਸੋਚ ਰਿਹਾ ਵੀ ਮੈਂ ਤੈਨੂੰ ਠੱਗਣਾ ਚਾਹੁੰਦਾ। ਉਹ ਇਹ ਉਦੋਂ ਵੀ ਹੈਰਾਨ ਹੁੰਦਾ ਵੀ ਯਾਰ ਹਾਂ, ਇਹਨੂੰ ਕਿਵੇਂ ਪਤਾ ਲੱਗ ਗਿਆ ਇਹ ਗੱਲਾਂ ਦਾ। ਹੁਣ ਬਜ਼ੁਰਗ ਧਰਤੀ ਦੇ ਉੱਤੇ ਗੋਲ ਚੱਕਰ ਵਾਹੁੰਦਾ, ਉਹਦੇ ਵਿੱਚ ਲਿਖਣਾ ਸ਼ੁਰੂ ਕਰਦਾ ਤਾਂ ਇਹ ਹੈਰਾਨ ਰਹਿ ਜਾਂਦਾ। ਉਹਦੇ ਸਾਰੇ ਕੋੜਮੇ ਬਾਰੇ ਉਹਨੂੰ ਪਤਾ ਹੁੰਦਾ, ਉਹਦਾ ਨਾਂ ਰਸੂਲ ਆ, ਉਹਦੇ ਪਿਤਾ ਦਾ ਨਾਂ ਆ, ਇਹ ਐਂ ਕਰਦਾ, ਐਂ ਕਰਦਾ। ਉਹ ਕਹਿੰਦਾ ਵੀ ਚੱਲ ਮੈਂ ਸਾਰਾ ਕੁਝ ਦੇਖ ਕੇ ਕਹਿੰਦਾ ਵੀ ਹਾਂ ਮੈਂ ਯਕੀਨ ਕਰ ਸਕਦਾ ਤੇਰੇ ਤੇ, ਤੇ ਮੈਂ ਤੈਨੂੰ ਯਾਰ ਦਸਵਾਂ ਹਿੱਸਾ ਤੈਨੂੰ ਵੀ ਦਿੱਤਾ।
ਮੈਨੂੰ ਦੱਸ। ਹੁਣ ਉਹ ਕੀ ਕਰਦਾ ਬਜ਼ੁਰਗ, ਉਹ ਆਪਦੇ ਝੋਲੇ ਦੇ ਵਿੱਚੋਂ ਦੋ ਵੱਟੇ ਕੱਢਦਾ, ਪੱਥਰ ਕੱਢਦਾ ਛੋਟੇ ਛੋਟੇ, ਇੱਕ ਚਿੱਟਾ ਤੇ ਇੱਕ ਕਾਲਾ। ਉਹ ਕਹਿੰਦਾ ਵੀ ਪਹਿਲਾਂ ਇਹ ਦੱਸ ਵੀ ਤੂੰ ਹੈ ਕੌਣ, ਬਜ਼ੁਰਗ ਨੂੰ ਕਹਿੰਦਾ। ਉਹ ਕਹਿੰਦਾ ਵੀ ਵੀ ਤੂੰ ਇਹ ਸਮਝ ਲੈ ਵੀ ਮੈਨੂੰ ਕੁਦਰਤ ਨੇ ਮੇਰੀ ਇੱਕ ਡਿਊਟੀ ਲਾਈ ਆ ਵੀ ਜਿਹੜਾ ਬੰਦਾ ਸੁਪਨਿਆਂ ਦੀ ਭਾਲ ਕਰਨ ਤੁਰਿਆ ਮੈਂ ਉਹਨੂੰ ਰਾਸਤਾ ਦਿਖਾਉਣਾ, ਇਹ ਮੇਰੀ ਕੁਦਰਤ ਨੇ ਡਿਊਟੀ ਲਾਈ ਆ, ਤਾਂ ਤਾਂ ਮੈਨੂੰ ਇਹ ਸਾਰਾ ਕੁਝ ਕਰਨਾ ਪੈ ਰਿਹਾ। ਉਹ ਕਹਿੰਦਾ ਵੀ ਠੀਕ ਆ, ਚਲੋ। ਉਹ ਉਹ ਪੱਥਰ, ਉਹ ਕਹਿੰਦਾ ਵੀ ਇਹ ਦੋ ਪੱਥਰ ਤੈਨੂੰ ਮੈਂ ਦਿੰਨਾ, ਇਹ ਤਾਂ ਨੂੰ ਜਦੋਂ ਤੂੰ ਉਛਾਲੇਂਗਾ, ਜਦੋਂ ਇਹ ਤੈਨੂੰ ਤੈਨੂੰ ਕੋਈ ਵੀ ਦੁਵਿਧਾ ਵਾ, ਤੈਨੂੰ ਇਹ ਦੱਸਣਗੇ ਵੀ ਤੂੰ ਅੱਗੇ ਵਧਣਾ ਜਾਂ ਨਹੀਂ ਵਧਣਾ। ਜੇ ਚਿੱਟਾ ਪੱਥਰ ਤੇਰੇ ਪਹਿਲਾਂ ਹੱਥ ਦੇ ਵਿੱਚ ਆ ਗਿਆ ਤਾਂ ਤੂੰ ਅੱਗੇ ਵਧਣਾ, ਤੇ ਜੇ ਕਾਲਾ ਪੱਥਰ ਤੇਰੇ ਹੱਥ 'ਚ ਆ ਗਿਆ ਤਾਂ ਤੂੰ ਨਹੀਂ ਵਧਣਾ। ਉਹ ਕਹਿੰਦਾ ਵੀ ਠੀਕ ਆ, ਤੇ ਮੈਨੂੰ ਹੋਰ ਵੀ ਕੁਝ ਦੱਸ। ਉਹ ਕਹਿੰਦਾ ਹੋਰ ਵੀ ਕੁਝ ਦੱਸਣ ਤੋਂ ਪਹਿਲਾਂ ਮੈਂ ਤੈਨੂੰ ਇੱਕ ਕਹਾਣੀ ਸੁਣਾਉਣੀ ਚਾਹੂੰਗਾ। ਇੱਕ ਬੰਦਾ ਸੀ, ਉਹ ਕਹਿੰਦਾ ਜਿਵੇਂ ਤੇਰੇ ਵਰਗਾ, ਜਿਵੇਂ ਤੂੰ ਸੁਪਨਿਆਂ ਦੀ ਭਾਲ 'ਚ ਤੁਰਿਆ ਹੈ, ਉਵੇਂ ਉਹ ਖੁਸ਼ੀ ਦੀ ਭਾਲ 'ਚ ਤੁਰਿਆ ਸੀ। ਉਹ ਕਿਸੇ ਸਿਆਣੇ ਬਜ਼ੁਰਗ ਕੋਲੇ ਜਾਂਦਾ, ਉਹ ਕਹਿੰਦਾ ਜੀ ਮੈਂ ਖੁਸ਼ੀ ਦੀ ਭਾਲ 'ਚ ਆਇਆ ਹੋਇਆ। ਉਹ ਕਹਿੰਦਾ ਵੀ ਜੇ ਤੂੰ ਖੁਸ਼ੀ ਦੀ ਭਾਲ 'ਚ ਆਇਆ ਹੋਇਆ ਨਾ, ਤਾਂ ਤੂੰ ਇਸ ਤਰ੍ਹਾਂ ਕਰ, ਆ ਮੈਂ ਤੈਨੂੰ ਚਮਚੇ ਦੇ ਵਿੱਚ ਤੇਲ ਪਾ ਕੇ ਦਿੰਨਾ ਤੇ ਮੈਂ ਹਜੇ ਥੋੜਾ ਜਿਹਾ ਵਿਅਸਤ ਹਾਂ, ਤੂੰ ਉਨੇ ਚਿਰ 'ਚ ਚਮਚੇ 'ਚ ਤੇਲ ਪਾ ਕੇ ਸਾਰੇ ਸ਼ਹਿਰ ਦਾ ਗੇੜਾ ਲਾਇਆ, ਖਿਆਲ ਰੱਖੀ ਵੀ ਚਮਚੇ 'ਚੋਂ ਤੇਲ ਜਿਹੜਾ ਉਹ ਡੁੱਲਣਾ ਨਹੀਂ ਚਾਹੀਦਾ। ਤਾਂ ਉਹ ਜਾਂਦਾ, ਸਾਰੇ ਸ਼ਹਿਰ ਦੇ ਵਿੱਚ ਗੇੜਾ ਦੇ ਕੇ ਵਾਪਸ ਆਉਂਦਾ। ਤਾਂ ਬਜ਼ੁਰਗ ਕਹਿੰਦਾ ਵੀ ਦੱਸ ਸ਼ਹਿਰ ਦੇ ਵਿੱਚ ਕੀ ਦੇਖਿਆ? ਉਹ ਕਹਿੰਦਾ ਮੈਂ ਸ਼ਹਿਰ ਦੇ ਵਿੱਚ ਸਵਾਹ ਦੇਖਣਾ ਸੀ, ਮੇਰਾ ਤਾਂ ਸਾਰਾ ਧਿਆਨ ਚਮਚੇ ਤੇ ਸੀ ਵੀ ਮੇਰੇ ਤੋਂ ਤੇਲ ਨਾ ਡੁੱਲ ਜੇ। ਉਹ ਕਹਿੰਦਾ ਵੀ ਨਹੀਂ, ਇਸ ਤਰ੍ਹਾਂ ਨਹੀਂ, ਮੈਂ ਖੁਸ਼ੀ ਦਾ ਰਾਜ ਦੱਸਦਾ, ਸਾਰੇ ਸ਼ਹਿਰ 'ਚ ਗੇੜਾ ਦੇ ਕੇ ਆ, ਸ਼ਹਿਰ ਦੀ ਹਲਚਲ ਦੇਖ, ਹਾਂ ਤੇਲ ਨਹੀਂ ਡੁੱਲਣਾ ਚਾਹੀਦਾ। ਚਲੋ ਉਹ ਜਾਂਦਾ, ਸ਼ਹਿਰ ਦੀਆਂ ਗਲੀਆਂ ਦੇਖਦਾ, ਉਹਨੂੰ ਇੰਨੀਆਂ ਖੂਬਸੂਰਤ ਲੱਗਦੀਆਂ, ਇੰਨਾ ਵਧੀਆ ਲੱਗਦਾ, ਉਹ ਭੁੱਲ ਜਾਂਦਾ ਵੀ ਮੇਰੇ ਚਮਚੇ ਦੇ ਵਿੱਚ ਤੇਲ ਵੀ ਆ। ਉਹ ਆਉਂਦਾ ਵਾਪਸ, ਉਹ ਕਹਿੰਦਾ ਵਾਹ ਜੀ ਵਾਹ, ਸਵਾਦ ਆ ਗਿਆ, ਇੰਨਾ ਵਧੀਆ ਤੁਹਾਡਾ ਸਾਰਾ ਸਿਸਟਮ, ਤੁਹਾਡੇ ਸ਼ਹਿਰ ਦਾ ਇੰਨੀਆਂ ਵਧੀਆ ਰੌਣਕਾਂ, ਮੇਲੇ ਵਰਗਾ ਮਾਹੌਲ। ਤੇ ਉਹ ਕਹਿੰਦਾ ਪਰ ਮੈਂ ਤੈਨੂੰ ਕਿਹਾ ਸੀਗਾ ਤੇਲ। ਕਹਿੰਦਾ ਤੇਲ ਦਾ ਤਾਂ ਮੇਰੇ ਮਨ 'ਚ ਰਿਹਾ ਖਿਆਲ ਹੀ ਨਹੀਂ ਰਿਹਾ, ਤੇਲ ਪਤਾ ਨਹੀਂ ਕਿੱਧਰ ਗਿਆ। ਉਹ ਕਹਿੰਦਾ ਵੀ ਇਹ ਫਿਰ ਹੁਣ ਕੀ ਕੀ ਸਮਝਾਂ ਇਸ ਕਹਾਣੀ ਤੋਂ ਮੈਂ? ਉਹ ਕਹਿੰਦਾ ਵੀ ਇਹ ਰਮਜ ਦੀ ਗੱਲ ਆ ਵੀ ਜਿੰਨਾ ਚਿਰ ਤੁਸੀਂ ਦੇਖੋ ਮੇਲਾ ਵੀ ਦੇਖਣਾ, ਚਮਚੇ ਚੋਂ ਤੇਲ ਵੀ ਨਹੀਂ ਡੁੱਲਣ ਦੇਣਾ, ਜਿਹੜਾ ਪ੍ਰੈਜ਼ੈਂਟ ਦੇ ਵਿੱਚ ਤੁਸੀਂ ਜੀ ਰਹੇ ਹੋ ਉਹਦੇ ਬਾਰੇ ਸੋਚਣਾ, ਉਹਦੇ ਬਾਰੇ ਹੀ ਗੱਲ ਕਰਨੀ ਆ। ਉਹ ਕਹਿੰਦਾ ਵੀ ਚਲੋ ਇਹ ਰਮਜ ਦੀ ਗੱਲ ਆ, ਮੈਂ ਆਪੇ ਅੱਗੇ ਜਾ ਕੇ ਸਮਝ ਜੂੰਗਾ, ਕੋਈ ਗੱਲ ਨਹੀਂ। ਚਲੋ ਉਹ ਭੇਡਾਂ ਵੇਚਦਾ, ਦਸਵਾਂ ਹਿੱਸਾ ਉਹਨੂੰ ਦਿੰਦਾ ਤੇ ਅੱਗੇ ਵੱਧਦਾ। ਇੱਕ ਇਹਨੂੰ ਬੰਦਾ ਮਿਲਦਾ ਜਿਹੜਾ ਇਹਦੇ ਵਰਗਾ ਹੀ ਆ, ਇਹਦੇ ਵਰਗੀਆਂ ਗੱਲਾਂ ਕਰਦਾ, ਸਾਰਾ ਕੁਝ ਇਹਦੇ ਵਰਗਾ, ਇਹ ਉਹਦੇ ਤੇ ਯਕੀਨ ਕਰ ਲੈਂਦਾ। ਯਕੀਨ ਕਰਕੇ ਤੇ ਚਲੋ ਉਹ ਕਹਿੰਦਾ ਯਾਰ ਮੈਂ ਮਿਸਰ ਜਾਣਾ। ਉਹ ਕਹਿੰਦਾ ਯਾਰ ਮੈਂ ਵੀ ਮਿਸਰ ਹੀ ਚੱਲਿਆ। ਉਹ ਕਹਿੰਦਾ ਅੱਛਾ, ਫਿਰ ਤਾਂ ਗੱਲ ਬਣ ਗਈ। ਉਹ ਕਹਿੰਦਾ ਯਾਰ ਤੁਰ ਕੇ ਜਾਣਾ ਤਾਂ ਬਹੁਤ ਔਖਾ, ਆਪਾਂ ਊਠ ਨਾ ਖਰੀਦ ਲਈਏ। ਉਹ ਕਹਿੰਦਾ ਵੀ ਊਠ ਖਰੀਦ ਲੈਂਦੇ ਆ। ਉਹ ਕਹਿੰਦਾ ਫਿਰ ਦੱਸ ਤੇਰੇ ਕੋਲੇ ਕੀ ਆ? ਵੀ ਮੇਰੇ ਕੋਲੇ ਪੈਸੇ ਹੈ ਨਹੀਂਗੇ, ਲੈ ਮੈਂ ਸੌਦਾ ਕਰਦਾ ਤੇ ਤੇ ਤੂੰ ਬੈਠ ਇੱਥੇ, ਮੈਂ ਹੁਣੇ ਊਠ ਲੈ ਕੇ ਆਉਣਾ। ਚਲੋ ਇਹਨੂੰ ਪੈਸੇ ਦਿੰਦਾ ਤੇ ਉਹ ਵਾਪਸ ਨਹੀਂ ਮੁੜਦਾ। ਉਹ ਸ਼ਾਮ ਹੋ ਜਾਂਦੀ ਆ, ਪਿਆ ਪਿਆ ਨੂੰ ਵੇਖਦਾ ਵੀ ਯਾਰ ਹੁਣ ਵੀ ਆਇਆ, ਹੁਣ ਵੀ ਆਇਆ, ਉੱਥੇ ਕੋਈ ਨਹੀਂ ਆਉਂਦਾ।
ਤਾਂ ਉਹ ਪੁੱਛਦਾ, ਥੋੜ੍ਹਾ ਬਹੁਤਾ ਇੱਧਰ ਉੱਧਰ ਜਾਂਦਾ ਵੀ ਕੀ ਹੋਇਆ, ਵੀ ਹੈ ਉਹ ਕੌਣ ਸੀ? ਉਹ ਕਹਿੰਦੇ ਵੀ ਅਸੀਂ ਨਹੀਂ ਜਾਣਦੇ, ਜਿਹੜੇ ਸ਼ਹਿਰ ਵਾਲੇ ਸੀ ਉਹ ਕਹਿੰਦੇ ਅਸੀਂ ਨਹੀਂ ਜਾਣਦੇ ਕੌਣ ਸੀ ਕੌਣ ਨਹੀਂ। ਤਾਂ ਇਹ ਉੱਥੇ ਲੱਭਦਾ ਕਰਦਾ ਥੱਕ ਹਾਰ ਕੇ ਸੌਂ ਜਾਂਦਾ। ਸੌਂ ਜਾਂਦਾ ਤਾਂ ਤੜਕਿਓਂ ਉੱਠਦਾ, ਉੱਠ ਕੇ ਉੱਥੇ ਨੇੜੇ ਕੋਈ ਸ਼ਹਿਰ ਹੁੰਦਾ ਉਹਦੇ 'ਚ ਜਾਂਦਾ, ਦੇਖਦਾ ਤਾਂ ਉੱਥੇ ਇੱਕ ਹਲਵਾਈ ਦੀ ਦੁਕਾਨ 'ਤੇ ਜਾਂਦਾ। ਇਹ ਦੇਖਦਾ ਤਾਂ ਉਹ ਹਲਵਾਈ ਉਹਨੂੰ ਕਹਿੰਦਾ ਵੀ ਭੁੱਖ ਲੱਗੀ ਆ, ਆ ਲੈ ਤੂੰ ਆਹ ਖਾ ਲਾ, ਖਾਣ ਨੂੰ ਲੈ ਲਾ। ਉਹ ਕਹਿੰਦਾ ਵੀ ਤੈਨੂੰ ਕਿਵੇਂ ਪਤਾ ਲੱਗਿਆ? ਉਹ ਕਹਿੰਦਾ ਵੀ ਮੇਰੇ ਵਿੱਚ ਕਲਾ, ਮੈਂ ਬਿਨਾਂ ਕੁਛ ਬੋਲੇ ਗੱਲ ਸਮਝ ਲੈਂਦਾ। ਤਾਂ ਇਹ ਸੋਚਦਾ ਵੀ ਯਾਰ ਵਾਕਈ ਮੈਂ ਵੀ ਮੇਰੇ ਵਿੱਚ ਵੀ ਇਹ ਕਲਾ ਸੀਗੀ, ਭੇਡਾਂ ਨੂੰ ਜਦੋਂ ਤਿਹਾ ਲੱਗਦੀ ਸੀ, ਭੁੱਖ ਲੱਗਦੀ ਸੀ, ਮੈਂ ਉਹਨਾਂ ਨੂੰ ਪਾਣੀ ਪਿਆਉਂਦਾ ਸੀ, ਮੇਰੇ ਵਿੱਚ ਵੀ ਇਹ ਕਲਾ ਸੀਗੀ ਵੀ ਮੈਂ ਬਿਨਾਂ ਬੋਲੇ ਤੋਂ ਹੀ ਜਾਣ ਲੈਂਦਾ ਸੀ ਵੀ ਇਹਨਾਂ ਨੂੰ ਪਿਆਸ ਚਾਹੀਦੀ, ਪਿਆਸ ਲੱਗੀ ਹੈ, ਇਹਨਾਂ ਨੂੰ ਪਾਣੀ ਚਾਹੀਦਾ। ਤਾਂ ਇਹ ਸੋਚਦਾ ਵੀ ਹਾਂ ਯਾਰ ਵਾਕਈ ਮੇਰੇ ਵਿੱਚ ਇਹ ਕਲਾ ਸੀਗੀ ਵੀ ਮੈਂ ਇਹ ਗੱਲ ਸਮਝ ਸਕਦਾ ਸੀਗਾ। ਚਲੋ ਇਹ ਉਹਦੇ ਤੋਂ ਕੁਛ ਖਾਂਦਾ ਤੇ ਅੱਗੇ ਜਾਂਦਾ। ਅੱਗੇ ਇੱਕ ਕ੍ਰਿਸਟਲ ਦੀ ਦੁਕਾਨ ਆ, ਕ੍ਰਿਸਟਲ ਦੀ ਦੁਕਾਨ ਤੇ ਜਾਂਦਾ। ਇਹ ਉਸ ਵਪਾਰੀ ਨੂੰ ਕਹਿੰਦਾ ਵੀ ਮੈਂ ਤੇਰੀ ਸਾਫ਼ ਕਰ ਦਿੰਦਾ ਦੁਕਾਨ ਨੂੰ, ਤੇ ਕੀ ਤੂੰ ਮੈਨੂੰ ਕੁਛ ਖਾਣ ਨੂੰ ਦੇਵੇਂਗਾ, ਰੋਟੀ ਖਵਾ ਦੇਂਗਾ ਮੈਨੂੰ? ਉਹ ਕੁਛ ਨਹੀਂ ਬੋਲਦਾ। ਇਹ ਸੋਚਦਾ ਵੀ ਹੁਣ ਇਸ ਗੱਲ ਦਾ ਤਾਂ ਮੈਨੂੰ ਆਪ ਨੂੰ ਹੀ ਕਰਨਾ ਚਾਹੀਦਾ ਕੰਮ। ਤੇ ਇਹ ਕੱਪੜਾ ਫੜਦਾ, ਉੱਥੋਂ ਸਾਰੀ ਦੁਕਾਨ ਉਹਦੀ ਸਾਫ਼ ਕਰ ਦਿੰਦਾ। ਤਾਂ ਉਹ ਕ੍ਰਿਸਟਲ ਦੀ ਦੁਕਾਨ ਦਾ ਮਾਲਕ ਉਹ ਕਹਿੰਦਾ ਰੋਟੀ ਤੈਨੂੰ ਮੈਂ ਵੈਸੇ ਵੀ ਖਵਾ ਦੇਣੀ ਸੀ, ਪਰ ਜਦੋਂ ਆਪਾਂ ਹੱਥੀਂ ਕੰਮ ਕਰਦੇ ਹਾਂ, ਹੱਥੀਂ ਕਾਰਜ ਕਰਦੇ ਹਾਂ ਕੋਈ, ਉਸ ਚੀਜ਼ ਦਾ ਸਾਡੀ ਰੂਹ ਦੇ ਉੱਤੋਂ ਮੈਲ ਲਹਿੰਦੀ ਆ। ਹੱਥੀਂ ਕਾਰਜ ਕਰਨ ਦੇ ਨਾਲ, ਹੱਥੀਂ ਕੰਮ ਕਰਨ ਦੇ ਨਾਲ ਸਾਨੂੰ ਤਜਰਬਾ ਆਉਂਦਾ। ਰੋਟੀ ਤੈਨੂੰ ਮੈਂ ਵੈਸੇ ਵੀ ਖਵਾ ਦੇਣੀ ਸੀ, ਪਰ ਤੂੰ ਮੇਰੇ ਮਨ ਨੂੰ ਲੱਗਿਆ, ਹੁਣ ਤੂੰ ਇੱਥੇ ਕੰਮ ਵੀ ਕਰ ਸਕਦਾ, ਥੋੜ੍ਹਾ ਟਾਈਮ ਕੰਮ ਕਰ। ਉਹ ਕਹਿੰਦਾ ਵੀ ਕੰਮ ਕਰ ਲਾ, ਵੀ ਤੂੰ ਦੱਸ ਕਿੰਨੇ ਪੈਸੇ ਲਏਗਾ? ਇਹ ਕਹਿੰਦਾ ਵੀ ਪੈਸੇ ਨਹੀਂ, ਮੈਨੂੰ ਮਿਸਰ ਜਾਣਾ ਮੈਂ, ਮੈਨੂੰ ਮਿਸਰ ਜਾਣ ਦੇ ਉਹ ਦੇ ਦਿਓ। ਉਹ ਕਹਿੰਦਾ ਵੀ ਮਿਸਰ ਇੱਥੋਂ ਬਹੁਤ ਦੂਰ ਆ ਬੱਚੇ, ਵੀ ਤੂੰ ਮੇਰੇ ਪੋਤਿਆਂ ਦੀ ਉਮਰ ਦਾ ਏ, ਮਿਸਰ ਬਹੁਤ ਦੂਰ ਆ, ਜੇ ਤੂੰ ਇੱਥੇ ਦੋ ਸਾਲ ਤਿੰਨ ਸਾਲ ਕੰਮ ਵੀ ਕਰੇ ਤਾਂ ਤੇਰਾ ਇਹ ਅੱਗੇ ਤਾਂ ਵੀ ਪੈਸੇ ਪੂਰੇ ਨਹੀਂ ਹੋਣਗੇ। ਤਾਂ ਹੁਣ ਇਹ ਕੀ ਕਰਦਾ, ਚਲੋ ਉੱਥੇ ਕੰਮ ਕਰਨ ਲੱਗ ਜਾਂਦਾ ਵਾ। ਕ੍ਰਿਸਟਲ ਦੇ ਭਾਂਡਿਆਂ ਦੀ ਦੁਕਾਨ ਦੇ ਨਾਲ ਹੀ ਇੱਕ ਚਾਹ ਵਾਲੀ ਦੁਕਾਨ ਆ। ਇਹ ਉਹਨਾਂ ਨੂੰ ਆਉਂਦਾ ਵਾ ਲੋਕਾਂ ਨੂੰ, ਉਹ ਕਹਿੰਦੇ ਵੀ ਆਪਾਂ ਇਹਨਾਂ 'ਚ ਚਾਹ ਪਿਆਇਆ ਕਰੀਏ ਭਾਂਡਿਆਂ ਦੇ ਵਿੱਚ। ਤਾਂ ਜਦੋਂ ਇਹ ਲੋਕਾਂ ਨੂੰ ਉੱਥੋਂ ਕ੍ਰਿਸਟਲ ਦੇ ਭਾਂਡਿਆਂ 'ਚ ਚਾਹ ਪਿਆਉਂਦਾ ਤਾਂ ਲੋਕਾਂ ਨੂੰ ਖਿਆਲ ਆਉਂਦਾ ਵੀ ਯਾਰ ਇਹ ਆਪਾਂ ਭਾਂਡੇ ਘਰੇ ਵੀ ਰੱਖ ਸਕਦੇ ਹਾਂ। ਤਾਂ ਇਹ ਕੀ ਕਰਦੇ ਆ, ਇਹ ਸਾਰੇ ਭਾਂਡੇ ਲੋਕ ਘਰਾਂ ਨੂੰ ਵੀ ਲਿਜਾਣ ਲੱਗ ਜਾਂਦੇ। ਚਲੋ ਉਹਦਾ ਕੰਮ ਚੱਲ ਪੈਂਦਾ, ਇਹ ਥੋੜ੍ਹੇ ਦਿਨ ਉੱਥੇ ਰਹਿੰਦਾ। ਉੱਥੇ ਰਹਿਣ ਤੋਂ ਬਾਅਦ ਇੱਕ ਦਿਨ ਇਹਨੂੰ ਫੇਰ ਸੁਪਨਾ ਆਉਂਦਾ ਵੀ ਵੀ ਯਾਰ ਵੀ ਮੈਂ ਆਪਣੇ ਸੁਪਨਿਆਂ ਦੀ ਭਾਲ 'ਚ ਤੁਰਿਆ, ਮੈਂ ਇੱਥੇ ਰੁਕ ਗਿਆ, ਮੈਨੂੰ ਅੱਗੇ ਵਧਣਾ ਚਾਹੀਦਾ, ਪਿਰਾਮਿਡ ਮੈਨੂੰ ਵਾਜਾਂ ਮਾਰਦੇ ਆ। ਇਹ ਇੱਕ ਦਿਨ ਫਿਰ ਕਾਹਲਾ ਪੈ ਜਾਂਦਾ, ਨਹੀਂ ਕਹਿੰਦਾ ਇੱਥੋਂ ਜਾਣਾ ਚਾਹੀਦਾ ਮੈਨੂੰ। ਫਿਰ ਇੱਕ ਦਿਨ ਉਹਨੂੰ ਹਿਸਾਬ ਕਰਦਾ, ਉਹ ਕਹਿੰਦਾ ਵੀ ਤੂੰ ਇੱਥੇ ਰਹਿ ਸਕਦਾ ਹੁਣ, ਵੀ ਤੇਰੇ ਕੋਲੇ ਇੱਥੇ ਹੁਣ ਵਧੀਆ ਕੰਮ ਆ, ਤੇਰੇ ਕੋਲ ਕੰਮ ਵੀ ਹੈਗਾ ਹੈ, ਹੁਣ ਤੂੰ ਇੱਥੇ ਵਧੀਆ ਜ਼ਿੰਦਗੀ ਗੁਜ਼ਾਰ ਸਕਦਾ, ਤੂੰ ਵਾਪਸ ਵੀ ਮੁੜ ਸਕਦਾ। ਇਹ ਕਹਿੰਦਾ ਵੀ ਨਹੀਂ, ਹੁਣ ਮੈਂ ਅੱਗੇ ਵਧਣਾ ਚਾਹੁੰਦਾ, ਤਾਂ ਮੈਨੂੰ ਜਿਹੜੇ ਆ ਕੁਛ ਜਿਹੜੇ ਪੈਸੇ ਮੇਰੇ ਬਣਦੇ ਆ ਉਹ ਦਿਓ। ਤਾਂ ਇਹ ਅੱਗੇ ਤੁਰਦਾ।
ਅੱਗੇ ਇੱਕ ਕਾਫਲੇ ਦੇ ਨਾਲ ਰਲਦਾ ਜਿਹੜਾ ਕਿ ਮਿਸਰ ਜਾ ਰਿਹਾ। ਮਿਸਰ ਜਾ ਰਿਹਾ ਤਾਂ ਅੱਗੇ ਵਧਦਾ ਵਧਦਾ ਰਸਤੇ ਦੇ ਵਿੱਚ ਉੱਥੇ ਇਹਨੂੰ ਇੱਕ ਅੰਗਰੇਜ਼ ਮਿਲਦਾ। ਉਸ ਕਾਫਲੇ ਦੇ ਨਾਲ ਇੱਕ ਇਹਨੂੰ ਅੰਗਰੇਜ਼ ਮਿਲਦਾ ਜਿਹੜਾ ਕਿ ਧਾਤ ਸਾਜ਼ ਨੂੰ ਲੱਭ ਰਿਹਾ, ਜਿਹੜਾ ਕਿ ਹਰੇਕ ਕਿਸੇ ਧਾਤ ਨੂੰ ਸੋਨੇ 'ਚ ਤਬਦੀਲ ਕਰ ਸਕਦਾ, ਜਿਹਦੇ ਕੋਲ ਇੱਕ ਪਾਰਸ ਆ। ਇਹ ਬੜਾ ਹੈਰਾਨ ਹੁੰਦਾ, ਉਹ ਕਹਿੰਦਾ ਇਸ ਤਰ੍ਹਾਂ ਵੀ ਹੋ ਜਾਂਦਾ? ਉਹ ਕਹਿੰਦਾ ਹਾਂ, ਉਹਦੇ ਕੋਲ ਸਾਰੀਆਂ ਚੀਜ਼ਾਂ ਉਹ ਕਰ ਸਕਦਾ ਇਦਾਂ। ਤਾਂ ਚਲੋ ਇਹ ਕਾਫਲੇ ਦੇ ਨਾਲ ਵੱਧਦੇ ਜਾਂਦੇ ਆ ਅੱਗੇ, ਤਾਂ ਅੱਗੇ ਕਿਸੇ ਕਬੀਲਿਆਂ ਦੇ ਵਿੱਚ ਜੰਗ ਲੱਗੀ ਹੋਈ ਆ। ਤਾਂ ਕਾਫਲੇ ਦਾ ਜਿਹੜਾ ਸਰਦਾਰ ਆ, ਕਾਫਲੇ ਦਾ ਜਿਹੜਾ ਰਹਿਨੁਮਾ ਹੈ, ਉਹ ਕਹਿੰਦਾ ਵੀ ਨਹੀਂ, ਆਪਾਂ ਅੱਗੇ ਨਹੀਂ ਵੱਧ ਸਕਦੇ, ਜੇ ਆਪਾਂ ਇਦੋਂ ਅੱਗੇ ਗਏ ਤਾਂ ਮਾਰੇ ਜਾਵਾਂਗੇ, ਆਪਾਂ ਨੂੰ ਹੁਣ ਇੱਥੇ ਹੀ ਪੜਾਅ ਕਰਨਾ ਪੈਣਾ ਕੁਝ ਸਮੇਂ ਵਾਸਤੇ। ਉੱਥੇ ਇਹ ਪੜਾਅ ਕਰਦੇ ਆ। ਪੜਾਅ ਕਰਨ ਤੋਂ ਬਾਅਦ ਇਹ ਕਹਿੰਦਾ ਵੀ ਅੰਗਰੇਜ਼ ਉਹ ਕਹਿੰਦਾ ਵੀ ਮੈਂ ਇੱਥੇ ਹੀ ਜਾਣਾ ਸੀ, ਵੀ ਆਪਾਂ ਇੱਥੇ ਜਾਂਦੇ ਆ, ਪਤਾ ਕਰਦੇ ਆ। ਮਿਸਰ ਦੇ ਵਿੱਚ ਹੁਣ ਜਿਹੜੇ ਕਾਲੇ ਕੱਪੜੇ ਪਾਉਂਦੇ ਆ, ਬੁਰਕਾ ਪਾਉਂਦੇ ਆ, ਉਹ ਵਿਆਹੀਆਂ ਹੋਈਆਂ ਔਰਤਾਂ ਪਾਉਂਦੀਆਂ ਵਾ। ਇਹ ਕੀ ਕਰਦੇ ਆ, ਉੱਥੇ ਕਿਸੇ ਔਰਤ ਨੂੰ ਪੁੱਛਦੇ ਆ ਵੀ ਇਸ ਤਰ੍ਹਾਂ ਦਾ ਕੋਈ ਧਾਤ ਸਾਜ਼ ਆ। ਉਹ ਕਹਿੰਦੀ ਤੁਹਾਨੂੰ ਪਤਾ ਨਹੀਂ ਤੁਸੀਂ ਕਿੱਡਾ ਵੱਡਾ ਜ਼ੁਲਮ ਕਰ ਰਹੇ ਹੋ, ਇੱਕ ਇੱਥੇ ਜਿਹੜਾ ਬਹੁਤ ਵੱਡਾ ਪਾਪ ਆ ਇੱਕ ਵਿਆਹੀ ਹੋਈ ਔਰਤ ਦੇ ਨਾਲ ਗੱਲ ਕਰਨ। ਤਾਂ ਇਹ ਕੀ ਕਰਦੇ ਆ, ਉਹ ਕਹਿੰਦੀ ਜੇ ਤੁਹਾਨੂੰ ਇੱਥੇ ਕਿਸੇ ਨੇ ਦੇਖ ਲਿਆ ਤਾਂ ਤੁਹਾਨੂੰ ਮਾਰ ਦਿੱਤਾ ਜਾਊਗਾ, ਸੋ ਇਸ ਕਰਕੇ ਤੁਸੀਂ ਭਾਜੋ। ਇਹ ਉੱਥੋਂ ਜਾਂਦੇ ਆ, ਪਰ ਹੁਣ ਇਹ ਡਰਿਆ ਹੋਇਆ, ਉਹ ਅੰਗਰੇਜ਼ ਕਹਿੰਦਾ ਵੀ ਮੇਰੀ ਮਦਦ ਕਰ, ਪਰ ਇਹ ਡਰਿਆ ਹੋਇਆ ਇਹ ਗੱਲ ਨਹੀਂ ਕਰਦਾ ਕਿਸੇ ਦੇ ਨਾਲ, ਕਹਿੰਦਾ ਵੀ ਨਹੀਂ ਮੈਂ ਗੱਲ ਨਹੀਂ ਕਰ ਸਕਦਾ। ਹੁਣ ਇਹ ਹੌਸਲਾ ਨਹੀਂ ਕਰਦਾ, ਪਰ ਅੰਗਰੇਜ਼ ਕਹਿੰਦਾ ਵੀ ਨਹੀਂ ਤੂੰ ਇੱਥੋਂ ਦੀ ਭਾਸ਼ਾ ਜਾਣਦਾ ਤੇ ਤੂੰ ਮੇਰੀ ਮੇਰੀ ਹੈਲਪ ਕਰ ਸਕਦਾ, ਹੋਰ ਕੋਈ ਮੇਰੀ ਹੈਲਪ ਨਹੀਂ ਕਰ ਸਕਦਾ। ਤਾਂ ਇਹ ਚਲੋ ਹੌਸਲਾ ਕਰਦਾ, ਖੂਹ ਤੇ ਜਾਂਦੇ ਆ। ਉੱਥੇ ਇੱਕ ਇਹਨੂੰ ਕੁੜੀ ਮਿਲਦੀ ਹੈ ਜਿਹੜੀ ਦੀ ਬਿਲਕੁਲ ਹਮ ਉਮਰ ਆ, ਉਹਦੀਆਂ ਅੱਖਾਂ ਬਹੁਤ ਸੋਹਣੀਆਂ ਨੇ। ਤਾਂ ਇਹ ਉਹਨੂੰ ਪੁੱਛਦਾ ਵੀ ਤੁਹਾਡਾ ਨਾਂ ਕੀ ਆ? ਇਹ ਉਹ ਦੱਸਦੀ ਆ ਵੀ ਮੇਰਾ ਨਾਂ ਹੈ ਫਾਤਮਾ। ਫਾਤਮਾ ਨਾਮ ਦੱਸਦੀ ਆ। ਤਾਂ ਇਹ ਹੁਣ ਜਿਹੜੀ ਉਹ ਭਾਸ਼ਾ ਜਾਣਦਾ ਬਿਨਾਂ ਬੋਲਣ ਵਾਲੀ, ਤਾਂ ਇਹ ਇਹਨੂੰ ਲੱਗਦਾ ਵੀ ਇਹ ਮੇਰਾ ਹੀ ਇੰਤਜ਼ਾਰ ਕਰ ਰਹੀ ਸੀ। ਤਾਂ ਇਹ ਉਹਨੂੰ ਪੁੱਛਦਾ ਵੀ ਤੁਸੀਂ ਇੱਥੇ, ਵੀ ਤੂੰ ਇਸ ਬੀਆਬਾਨ ਇਲਾਕੇ ਦੇ ਵਿੱਚ ਕੀ ਕਰਦੀ ਹੋ? ਉਹ ਕਹਿੰਦੀ ਵੀ ਮੈਨੂੰ ਲੱਗਦਾ ਵੀ ਮੇਰੇ ਸੁਪਨਿਆਂ ਦਾ ਕੋਈ ਰਾਜਕੁਮਾਰ ਆ ਜਿਹੜਾ ਉਹ ਆਊਗਾ। ਚਲੋ ਇਹ ਉਹਨੂੰ ਧਾਤ ਸਾਜ਼ ਬਾਰੇ ਪੁੱਛਦਾ। ਉਹ ਕਹਿੰਦੀ ਵੀ ਮੈਂ ਹਾਂ ਸੁਣਿਆ ਜ਼ਰੂਰ ਹੈ ਇੱਥੇ ਲੋਕਾਂ ਤੋਂ ਵੀ ਕੋਈ ਇੱਥੇ ਧਾਤ ਸਾਜ਼ ਆ ਜਿਹੜਾ ਕਿ ਲੋਕਾਂ ਦੀਆਂ ਬਿਮਾਰੀਆਂ ਵੀ ਦੂਰ ਕਰਦਾ ਤੇ ਹਰ ਧਾਤ ਨੂੰ ਸੋਨੇ 'ਚ ਬਦਲ ਸਕਦਾ, ਪਰ ਮੈਂ ਉਹਨੂੰ ਦੇਖਿਆ ਨਹੀਂ ਕਦੇ, ਜਾਣਦੀ ਨਹੀਂ। ਤੇ ਚਲੋ ਇਹ ਉੱਥੇ ਕੁਛ ਦਿਨ ਰਹਿੰਦੇ ਆ ਰਹਿੰਦੇ ਆ ਤਾਂ ਇਹ ਰੋਜ਼ ਫਾਤਮਾ ਨੂੰ ਮਿਲਦਾ, ਉਹਦੇ ਨਾਲ ਗੱਲਾਂ ਕਰਦਾ। ਤਾਂ ਇਹ ਹੁਣ ਸੋਚਦਾ ਵੀ ਯਾਰ ਮੈਂ ਇੱਥੇ ਹੀ ਵਸ ਜਾਂਦਾ, ਫਾਤਮਾ ਵਧੀਆ ਕੁੜੀ ਆ, ਮੈਂ ਇਹਦੇ ਨਾਲ ਵਿਆਹ ਕਰਾਉਣਾ, ਤਾਂ ਇੱਥੇ ਰਹਿ ਪੈਣਾ ਵਾਂ। ਇੱਕ ਦਿਨ ਇਹ ਕੀ ਕਰਦਾ, ਤੁਰਿਆ ਆਉਂਦਾ, ਇਹਨੂੰ ਇਹਦੀ ਨਿਗਾਹ ਉੱਪਰ ਜਾਂਦੀ ਅਸਮਾਨ ਦੇ ਵਿੱਚ, ਦੋ ਸ਼ਿਕਰੇ ਜਿਹੜੇ ਕਿ ਪੰਛੀ ਹੁੰਦੇ ਆ, ਸ਼ਿਕਰੇ ਜਿਹੜੇ ਉੱਡਦੇ ਆ, ਤਾਂ ਉਹ ਇਹਨੂੰ ਦਿਖਦੇ ਆ ਤੁਰੇ ਉੱਡੇ ਜਾਂਦੇ। ਉਹ ਇੱਕ ਸ਼ਿਕਰਾ ਦੂਜੇ ਸ਼ਿਕਰੇ ਤੇ ਅਚਾਨਕ ਹਮਲਾ ਕਰਕੇ ਉਹਨੂੰ ਧਰਤੀ ਤੇ ਸੁੱਟ ਦਿੰਦਾ। ਤਾਂ ਇਹਨੂੰ ਸੰਕੇਤ ਮਿਲਦਾ ਵੀ ਬਹੁਤ ਫੌਜਾਂ ਚੜ੍ਹੀਆਂ ਆਉਂਦੀਆਂ ਜਿਹੜੀਆਂ ਉਹ ਉਹ ਆ ਰਹੀਆਂ ਨੇ, ਤਾਂ ਇਸ ਕਬੀਲੇ ਤੇ ਹਮਲਾ ਹੋਣ ਵਾਲਾ। ਇਹ ਫਿਰ ਸੋਚਦਾ ਵੀ ਯਾਰ ਕੀ ਕੀਤਾ ਜਾਵੇ, ਕਿਹਦੇ ਨਾਲ ਗੱਲ ਕੀਤੀ ਜਾਵੇ। ਤਾਂ ਇਹ ਉਸ ਕਬੀਲੇ ਦੇ ਸਰਦਾਰ ਕੋਲੇ ਸਿੱਧਾ ਚਲਿਆ ਜਾਂਦਾ, ਜਾ ਕੇ ਉਹਨੂੰ ਕਹਿੰਦਾ ਵੀ ਤੁਹਾਡੇ ਕਬੀਲੇ ਤੇ ਹਮਲਾ ਹੋਣ ਵਾਲਾ। ਉਹ ਪਹਿਲਾਂ ਤਾਂ ਕਿਰਪਾਨਾਂ ਕੱਢ ਲੈਂਦੇ ਆ, ਇਹਨੂੰ ਵੱਢਣ ਲੱਗਦੇ ਆ। ਉਹ ਕਹਿੰਦਾ ਵੀ ਮੈਂ ਦੇਖੋ ਮੈਨੂੰ ਕੁਦਰਤ ਸੰਕੇਤ ਦਿੰਦੀ ਆ, ਮੈਂ ਕੁਦਰਤ ਦੇ ਸੰਕੇਤ ਜਾਣਦਾ, ਇਸ ਕਰਕੇ ਮੈਂ ਤੁਹਾਨੂੰ ਅਗਾਹ ਕਰਦਾ ਵੀ ਇੱਥੇ ਹਮਲਾ ਹੋਣ ਵਾਲਾ ਵਾ। ਉਹ ਕਹਿੰਦੇ ਵੀ ਕੋਈ ਨਹੀਂ, ਹੁਣ ਅਸੀਂ ਦੇਖਦੇ ਹਾਂ, ਵੇਟ ਕਰਾਂਗੇ ਵੀ ਤੈਨੂੰ ਵਾਕਈ ਕੋਈ ਹਮਲਾ ਇੱਥੇ ਕਰਦਾ ਕਿ ਨਹੀਂ ਕਰਦਾ। ਜੇ ਤਾਂ ਹਮਲਾ ਹੋਇਆ ਫਿਰ ਤੇਰੀ ਜਾਨ ਬਖਸ਼ ਦਿੱਤੀ ਜਾਊਗੀ, ਜੇ ਹਮਲਾ ਨਾ ਹੋਇਆ ਤਾਂ ਤੈਨੂੰ ਮਾਰ ਦਿੱਤਾ ਜਾਊਗਾ। ਹੁਣ ਇਹ ਸੋਚਦਾ ਵੀ ਯਾਰ ਕੀ ਲੈਣਾ ਸੀ ਆਪਾਂ, ਕੀ ਲੈਣਾ ਸੀ ਆਪਾਂ, ਇੱਥੇ ਦੋ ਚਾਰ ਦਿਨ ਰਹਿਣਾ ਸੀ, ਚਲੇ ਜਾਣਾ ਸੀ, ਕਾਹਨੂੰ ਐਵੇਂ ਪੰਗੇ 'ਚ ਪੈਣਾ ਸੀ, ਆਪਾਂ ਨੂੰ ਕੀ ਲੋੜ ਸੀ ਉਹਨਾਂ ਨੂੰ ਦੱਸਣ ਦੀ ਵੀ ਇੱਥੇ ਹਮਲਾ ਹੋਣ ਵਾਲਾ। ਚਲੋ ਇਹ ਸੋਚ ਹੀ ਰਿਹਾ ਹੁੰਦਾ ਵਾ, ਉਦੋਂ ਨੂੰ ਇੱਕ ਘੋੜੀ ਤੇ ਆਉਂਦਾ ਬੰਦਾ, ਉਹਦੀਆਂ ਅੱਖਾਂ ਲਾਲ ਆ, ਹੱਥ 'ਚ ਉਹਦੇ ਕਿਰਪਾਨ ਫੜੀ ਹੋਈ ਆ। ਉਹ ਆ ਕੇ ਪੁੱਛਦਾ ਵੀ ਗੜਕਵੀਂ ਆਵਾਜ਼ ਦੇ ਵਿੱਚ ਕਿਹਨੇ ਦੱਸਿਆ ਹਮਲੇ ਬਾਰੇ? ਇਹ ਕਹਿੰਦਾ ਵੀ ਮੈਂ ਦੱਸਿਆ ਜੀ। ਉਹ ਕਹਿੰਦਾ ਤੈਨੂੰ ਕਿਹਨੇ ਕਿਹਾ ਇੱਥੇ ਹਮਲਾ ਹੋਣ ਵਾਲਾ, ਤੂੰ ਇੱਥੇ ਲੜਾਈ ਪਵਾਉਣਾ ਚਾਹੁੰਦਾ, ਐ ਕਰਨਾ ਚਾਹੁੰਦਾ? ਤੇ ਇਹਦੀ ਗਰਦਨ ਤੇ ਕਿਰਪਾਨ ਰੱਖ ਲੈਂਦਾ। ਇਹ ਕਹਿੰਦਾ ਵੀ ਦੇਖੋ ਮੈਨੂੰ ਕੁਦਰਤ ਦਾ ਸੰਕੇਤ ਮਿਲਿਆ ਸੋ ਮੈਂ ਦੱਸਤਾ। ਪਹਿਲਾਂ ਤਾਂ ਇਹ ਸੋਚਦਾ ਵੀ ਚਲੋ ਮਿੰਨਤ ਤਰਲਾ ਕਰਦੇ ਵੀ ਮੇਰੇ ਤੋਂ ਗਲਤੀ ਹੋ ਗਈ, ਮੈਂ ਦੱਸ ਬੈਠਾ। ਤਾਂ ਇਹ ਜਦੋਂ ਕਹਿੰਦਾ ਵੀ ਨਹੀਂ, ਮੈਂ ਹੁਣ ਇਹਦੇ ਪਿਤਾ ਨੇ ਦੱਸਿਆ ਸੀ ਵੀ ਪੁੱਤਰ ਜੇ ਤੂੰ ਸਫ਼ਰ ਤੇ ਜਾਵੇਂ ਕਦੇ ਵੀ ਝੂਠ ਨਹੀਂ ਬੋਲਣਾ, ਤਾਂ ਇਹ ਉਹ ਗੱਲ ਨੂੰ ਪੱਲੇ ਬੰਨ੍ਹਦਾ ਤਾਂ ਦੱਸ ਦਿੰਦਾ ਵੀ ਹਾਂ ਵੀ ਮੈਂ ਹੀ ਦੱਸਿਆ, ਮੈਨੂੰ ਇਦਾਂ ਇਦਾਂ ਹੋਇਆ ਤਾਂ ਮੈਂ ਦੱਸਤਾ। ਹੁਣ ਉਹ ਘੋੜੀ ਵਾਲਾ ਕਹਿੰਦਾ ਵੀ ਤੂੰ ਇੱਕ ਦਿਨ ਕਿਸੇ ਧਾਤ ਸਾਜ਼ ਬਾਰੇ ਪੁੱਛ ਰਿਹਾ ਸੀ ਇੱਥੇ ਲੋਕਾਂ ਤੋਂ। ਉਹ ਕਹਿੰਦਾ ਵੀ ਹਾਂ, ਉਹ ਤੈਨੂੰ ਤਾਂ ਅੰਗਰੇਜ਼ ਭਾਲਦਾ। ਕਹਿੰਦਾ ਮੈਂ ਉਹੀ ਹਾਂ। ਉਹ ਕਹਿੰਦਾ ਵੀ ਤੈਨੂੰ ਤਾਂ ਅੰਗਰੇਜ਼ ਭਾਲਦਾ ਸੀਗਾ। ਕਹਿੰਦਾ ਅੰਗਰੇਜ਼ ਨੂੰ ਮਿਲਣ ਦਾ ਹਜੇ ਸਮਾਂ ਨਹੀਂ ਆਇਆ, ਮੈਨੂੰ ਪ੍ਰਮਾਤਮਾ ਨੇ ਮੇਰੀ ਡਿਊਟੀ ਲਾਈ ਆ ਵੀ ਜਿਹੜੇ ਬੰਦੇ ਸੁਪਨਿਆਂ ਦੀ ਭਾਲ 'ਚ ਇੱਥੇ ਤੱਕ ਆ ਜਾਂਦੇ ਆ ਤਾਂ ਉਹਨਾਂ ਨੂੰ ਅੱਗੇ ਕਿਸ ਤਰ੍ਹਾਂ ਪਹੁੰਚਾਉਣਾ ਵਾ, ਉਹ ਜਿਹੜੀ ਜ਼ਿੰਮੇਵਾਰੀ ਮੇਰੀ ਆ। ਤਾਂ ਇਹ ਕੀ ਕਰਦਾ ਵਾ ਉਸ ਦੇ ਨਾਲ ਕਹਿੰਦਾ ਵੀ ਤੂੰ ਹਜੇ ਇਹ ਵੇਟ ਕਰ ਵੀ ਜੇ ਤਾਂ ਤੈਨੂੰ ਕਬੀਲੇ ਵਾਲਿਆਂ ਨੇ ਜਾਨ ਬਖਸ਼ਤੀ ਫਿਰ ਤਾਂ ਤੂੰ ਕੱਲ੍ਹ ਨੂੰ ਮੈਂ ਤੈਨੂੰ ਮਿਲੂੰਗਾ, ਤੇ ਜੇ ਤੈਨੂੰ ਉਹਨਾਂ ਨੇ ਮਾਰਤਾ ਤਾਂ ਬਸ ਫੇਰ ਠੀਕ ਹੀ ਆ, ਜੋ ਹੈਗਾ ਇੱਥੇ ਹੀ ਖਤਮ ਹੋ ਜਾਊਗਾ। ਤੇ ਇਹ ਫਿਰ ਸੋਚਦਾ, ਸਾਰੀ ਰਾਤ ਫਿਕਰਾਂ 'ਚ ਰਹਿੰਦਾ ਵੀ ਯਾਰ ਇਹਨਾਂ ਦਿਨ ਚੜ੍ਹਦਾ। ਉਹ ਦੂਸਰੇ ਕਬੀਲੇ ਵਾਲੇ ਇਸ ਕਬੀਲੇ ਦੇ ਉੱਤੇ ਹਮਲਾ ਕਰਦੇ ਆ ਜਿੱਥੇ ਠਹਿਰੇ ਹੁੰਦੇ ਆ, ਪਰ ਉੱਥੇ ਕੁਝ ਵੀ ਨਹੀਂ ਹੁੰਦਾ, ਇਕੱਲਾ ਟੈਂਟ ਹੁੰਦਾ ਲੱਗਿਆ ਹੋਇਆ ਖਾਲੀ। ਉਹ ਪਾਸੇ ਆਸੇ ਆਪਣੀ ਘਾਤ ਲਾਈ ਬੈਠੇ ਹੁੰਦੇ ਆ, ਜਿਸ ਕਰਕੇ ਇਹਨਾਂ ਦਾ ਕਬੀਲਾ ਬਚ ਜਾਂਦਾ। ਤੇ ਇਹ ਕਬੀਲੇ ਵਾਲੇ ਉਹਨੂੰ ਸੱਦਦੇ ਆ, ਸੱਦ ਕੇ ਉਹਨੂੰ ਇਸ ਤਰ੍ਹਾਂ ਸਨਮਾਨਿਤ ਕੀਤਾ ਜਾਂਦਾ। ਉਹ ਕਹਿੰਦੇ ਵੀ ਮੰਗ ਕੀ ਮੰਗਦਾ? ਉਹ ਕਹਿੰਦਾ ਵੀ ਮੈਂ ਫਾਤਮਾ ਨਾਲ ਵਿਆਹ ਕਰਾਉਣਾ ਚਾਹੁੰਦਾ। ਉਹ ਕਹਿੰਦੇ ਵੀ ਦੱਸ ਕਿਹੜੇ ਦਿਨ ਫਾਤਮਾ ਤੇਰੀ ਹੋ ਜਾਵੇ। ਇਹ ਕਹਿੰਦਾ ਵੀ ਹਜੇ ਮੈਨੂੰ ਥੋੜਾ ਸਮਾਂ ਚਾਹੀਦਾ, ਮੈਂ ਸੁਪਨਿਆਂ ਦੀ ਭਾਲ ਦੇ ਵਿੱਚ ਤੁਰਿਆ ਹੋਇਆ ਤੇ ਮੈਂ ਕੱਲ੍ਹ ਨੂੰ ਕਿਸੇ ਨੂੰ ਮਿਲਣਾ ਵਾ, ਉਸ ਤੋਂ ਬਾਅਦ ਜਿਹੜਾ ਮੈਂ ਆ ਕੇ ਵਾਪਸ ਸਫ਼ਰ ਤੋਂ ਵਿਆਹ ਕਰਾਉਂਗਾ। ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਫਾਤਮਾ ਤੇਰੀ ਅਮਾਨਤ ਆ, ਜਦੋਂ ਵੀ ਚਾਹਵੇਂ ਤੂੰ ਉਹਨੂੰ ਲਿਜਾ ਸਕਦਾ। ਤਾਂ ਹੁਣ ਇਹ ਦੂਸਰੇ ਦਿਨ ਉਹਨੂੰ ਮਿਲਦਾ। ਦੂਸਰੇ ਦਿਨ ਮਿਲਣ ਤੋਂ ਬਾਅਦ ਉਹਨੂੰ ਪੁੱਛਦਾ ਵੀ ਯਾਰ ਵੀ ਹੁਣ ਆਪਾਂ ਅੱਗੇ ਵਧਣਾ ਤਾਂ ਕੀ ਕੀਤਾ ਜਾਵੇ? ਉਹ ਕਹਿੰਦਾ ਵੀ ਇਸ ਤਰ੍ਹਾਂ ਨਹੀਂ, ਪਹਿਲਾਂ ਤੂੰ ਮੈਨੂੰ ਇਹ ਦੱਸ ਜਿੱਥੇ ਤੈਨੂੰ ਜ਼ਿੰਦਗੀ ਦਾ ਅਹਿਸਾਸ ਹੋਵੇ ਵੀ ਇੱਥੇ ਜ਼ਿੰਦਗੀ ਆ, ਫਿਰ ਅੱਗੇ ਵਧਿਆ ਜਾਊਗਾ, ਇਸ ਤਰ੍ਹਾਂ ਨਹੀਂ ਵੀ ਤੈਨੂੰ ਵਾਕਈ ਕੁਦਰਤ ਦੇ ਸੰਕੇਤ ਪਤਾ ਲੱਗਦੇ ਕਿ ਨਹੀਂ। ਇਹ ਕਹਿੰਦਾ ਵੀ ਯਾਰ ਐਂ ਹੁਣ ਕਿੱਦਾਂ ਪਤਾ ਲੱਗੇ? ਕਹਿੰਦਾ ਵੀ ਤੈਨੂੰ ਕੁਦਰਤ ਸੰਕੇਤ ਦਊਗੀ, ਫਿਰ ਤੈਨੂੰ ਪਤਾ ਲੱਗ ਜੂਗਾ। ਚਲੋ ਇਹ ਜਾਂਦੇ ਆ ਅੱਗੇ, ਇਹਦਾ ਘੋੜਾ ਜਿਹੜਾ ਉਹ ਹੌਲੀ ਹੌਲੀ ਰੁਕਣਾ ਸ਼ੁਰੂ ਹੋ ਜਾਂਦਾ। ਇਹ ਉਹ ਦੂਸਰੇ ਬੰਦੇ ਨੂੰ ਕਹਿੰਦਾ ਕਹਿੰਦਾ ਵੀ ਮੈਨੂੰ ਇੱਥੇ ਲੱਗਦਾ ਵੀ ਇੱਥੇ ਜ਼ਿੰਦਗੀ ਹੈ। ਉਹ ਹੁਣ ਘੋੜੀ ਤੋਂ ਉਤਰਦਾ, ਇੱਕ ਖੁੱਡ 'ਚ ਹੱਥ ਪਾਉਂਦਾ ਤੇ ਇੱਕ ਜਿਉਂਦੇ ਸੱਪ ਨੂੰ ਜਿਹੜਾ ਉਹ ਬਾਹਰ ਕੱਢ ਲੈਂਦਾ। ਉਹ ਕਹਿੰਦਾ ਵੀ ਵਾਕਈ ਤੇਰੀ ਗੱਲ ਸਹੀ ਆ ਵੀ ਇੱਥੇ ਇੱਕ ਜਿਉਂਦਾ ਸੱਪ ਆ, ਇੱਥੇ ਜ਼ਿੰਦਗੀ ਹੈ। ਤੇ ਇਹ ਹੁਣ ਗੋਲਕ ਧਾਰਾ ਬਣਾ ਕੇ ਸੱਪ ਨੂੰ ਛੱਡ ਦਿੰਦਾ ਵਿੱਚ, ਤੇ ਸੱਪ ਉਹਦੇ ਤੋਂ ਬਾਹਰ ਨਹੀਂ ਨਿਕਲਦਾ। ਇਹ ਬੜਾ ਹੈਰਾਨ ਹੁੰਦਾ, ਇਹ ਕਹਿੰਦਾ ਵੀ ਇਹ ਕਿਸ ਤਰ੍ਹਾਂ ਹੋ ਗਿਆ? ਉਹ ਕਹਿੰਦਾ ਵੀ ਮੇਰੀ ਉਹ ਕਹਿੰਦਾ ਵੀ ਤੇਰੇ ਹਿਸਾਬ ਨਾਲ ਮੇਰੀ ਉਮਰ ਕਿੰਨੀ ਹੋਊ? ਉਹ ਕਹਿੰਦਾ ਵੀ ਐਂ ਹੁਣ ਅੰਦਾਜ਼ਾ ਲਾਉਣਾ ਤਾਂ ਬਹੁਤ ਔਖਾ। ਉਹ ਕਹਿੰਦਾ ਵੀ ਮੇਰੀ ਉਮਰ ਆ ਜਿਹੜੀ ਉਹ ਸੌ ਸਾਲ ਤੋਂ ਵੀ ਉੱਪਰ ਆ। ਉਹ ਕਹਿੰਦਾ ਪਰ ਤੂੰ ਇਸ ਤਰ੍ਹਾਂ ਬੁੜਾ ਨਹੀਂ ਹੋ ਰਿਹਾ? ਉਹ ਕਹਿੰਦਾ ਕਿਉਂਕਿ ਮੈਂ ਕੁਦਰਤ ਦੇ ਰਾਜ ਆ ਜਿਹੜੇ ਉਹ ਜਾਣਦਾ। ਹੁਣ ਇਹ ਰਸਤੇ ਦੇ ਵਿੱਚ ਕਈ ਦੁਸ਼ਵਾਰੀਆਂ ਨੂੰ ਪਾਰ ਕਰਦੇ ਹੋਏ ਇੱਕ ਦਿਨ ਐਸੇ ਕਬੀਲੇ ਦੇ ਵਿੱਚ ਘਿਰ ਜਾਂਦੇ ਆ ਜਿਹੜੇ ਕਿ ਉਹ ਇਹਨਾਂ ਨੂੰ ਚਾਰੇ ਪਾਸਿਆਂ ਤੋਂ ਘੇਰਾ ਪਾ ਲੈਂਦੇ ਆ। ਤੇ ਉਹ ਕਹਿੰਦੇ ਵੀ ਤੁਹਾਨੂੰ ਛੱਡਣਾ ਨਹੀਂ ਅਸੀਂ। ਉਹ ਇਹਦੀ ਤਲਾਸ਼ੀ ਲੈਂਦੇ ਆ। ਉਹ ਦੂਸਰੇ ਕਬੀਲੇ ਵਾਲਿਆਂ ਨੇ ਜਿਨ੍ਹਾਂ ਨੂੰ ਹਮਲੇ ਤੋਂ ਬਚਾਇਆ ਹੁੰਦਾ, ਉਹਨਾਂ ਨੇ ਕੁਛ ਮੋਹਰਾਂ ਇਹਨੂੰ ਦਿੱਤੀਆਂ ਹੁੰਦੀਆਂ, ਉਹ ਇਹਨਾਂ ਕੋਲੋਂ ਨਿਕਲਦੀਆਂ। ਤਾਂ ਇਹ ਕਹਿੰਦਾ ਵੀ ਜਿਹੜਾ ਇਹ ਮੇਰੇ ਨਾਲ ਬੰਦਾ, ਇਹਦੇ ਕੋਲ ਇੱਕ ਅਜਿਹੀ ਤਕਨੀਕ ਆ ਜਿਹੜਾ ਵੀ ਕਿਸੇ ਵੀ ਧਾਤ ਨੂੰ ਸੋਨੇ 'ਚ ਬਦਲ ਦਿੰਦਾ। ਉਹ ਹੱਸਣ ਲੱਗ ਜਾਂਦਾ, ਉਹ ਕਹਿੰਦੇ ਇਸ ਤਰ੍ਹਾਂ ਤਾਂ ਹੋ ਹੀ ਨਹੀਂ ਸਕਦਾ। ਤੇ ਪਰ ਜਿਹੜਾ ਦੂਸਰਾ ਬੰਦਾ ਹੁੰਦਾ, ਉਹ ਕਹਿੰਦਾ ਵੀ ਇਹ ਜਿਹੜਾ ਮੁੰਡਾ ਨਾ, ਹਵਾ ਇਹਦੇ ਵੱਸ ਦੇ ਵਿੱਚ ਆ, ਇਹ ਹਵਾ ਨਾਲ ਜੇ ਇੱਕ ਵਾਰੀ ਹਵਾ ਨੂੰ ਕਹਵੇ ਤਾਂ ਇੱਥੇ ਤਹਿਸ ਨਹਿਸ ਕਰ ਦੂਗਾ ਸਾਰਾ ਕੁਝ। ਤਾਂ ਉਹ ਕਹਿੰਦੇ ਯਾਰ ਇਸ ਤਰ੍ਹਾਂ ਕਿਵੇਂ ਹੋ ਸਕਦਾ, ਇਹ ਤਾਂ ਹੋ ਹੀ ਨਹੀਂ ਸਕਦਾ। ਚਲੋ ਉਹ ਕਹਿੰਦੇ ਦੇਖਦੇ ਹਾਂ ਆਪਾਂ, ਟਰਾਈ ਕਰਦੇ ਹਾਂ। ਉਹ ਕਹਿੰਦੇ ਵੀ ਜੇ ਕੋਈ ਇਦਾਂ ਦੀ ਕੋਈ ਗੱਲ ਨਾ ਹੋਈ ਤਾਂ ਸਵੇਰੇ ਤੁਹਾਡੇ ਸਿਰ ਜਿਹੜੇ ਉਹ ਕਲਮ ਕਰ ਦਿੱਤੇ ਜਾਣਗੇ। ਹੁਣ ਇਹ ਬੜਾ ਉਦਾਸ ਆ, ਸੋਚਦਾ ਵੀ ਯਾਰ ਇਹ ਬੰਦਾ ਕਹਿੰਦਾ ਸੀ ਮੈਂ ਤੈਨੂੰ ਅੱਗੇ ਮੰਜ਼ਿਲ ਤੇ ਪਹੁੰਚਾਊਂਗਾ, ਹੁਣ ਇਹ ਮਰਵਾਉਣ ਨੂੰ ਵੀ ਇਹੀ ਫਿਰਦਾ ਮੈਨੂੰ। ਤਾਂ ਇਹ ਉਹਦੇ ਨਾਲ ਗੱਲ ਕਰਦਾ ਵੀ ਯਾਰ ਇਹ ਤੂੰ ਕੀ ਕੀਤਾ? ਉਹ ਕਹਿੰਦਾ ਕੀਤਾ ਕੀ, ਹੁਣ ਬਚਣ ਵਾਸਤੇ ਕੁਛ ਤਾਂ ਕਰਨਾ ਹੀ ਪੈਂਦਾ। ਤੇ ਤੂੰ ਕਹਿੰਦਾ ਗੱਲ ਕਰ ਹਵਾ ਦੇ ਨਾਲ। ਇਹ ਹਵਾ ਨਾਲ ਗੱਲ ਕਰਦਾ ਵੀ ਚਲੋ ਹੁਣ ਆਖਰੀ ਉਮੀਦ ਆ, ਹਵਾ ਨਾਲ ਗੱਲ ਕਰਦਾ। ਹਵਾ ਨਾਲ ਗੱਲ ਕਰਕੇ ਉਹ ਕਹਿੰਦੀ ਵੀ ਮੇਰੇ ਹੱਥ ਵੱਸ ਕੁਛ ਨਹੀਂ ਗਾ, ਵੀ ਇਹ ਹੋ ਨਹੀਂ ਸਕਦਾ ਵੀ ਵੀ ਇੱਕ ਹਵਾ ਤੇਰੇ ਵੱਸ 'ਚ ਹੋ ਜਾਵੇ ਜਾਂ ਮੈਂ ਹਵਾ ਹੋ ਜਾਵਾਂ ਤਾਂ ਤੂੰ ਹਵਾ ਹੋ ਜਾਵੇਂ, ਇਹ ਹੋ ਨਹੀਂ ਸਕਦਾ। ਹਵਾ ਕਹਿੰਦੀ ਵੀ ਤੂੰ ਮਾਰੂਥਲ ਨਾਲ ਗੱਲ ਕਰਕੇ ਦੇਖ। ਮਾਰੂਥਲ ਨਾਲ ਗੱਲ ਕਰਦਾ, ਮਾਰੂਥਲ ਕਹਿੰਦਾ ਵੀ ਨਹੀਂ, ਮੇਰੇ ਹੱਥ ਵੱਸ ਕੁਛ ਨਹੀਂ, ਜੇ ਹਵਾ ਚੱਲੂ ਤਾਂ ਰੇਤ ਉੱਡੂਗੀ, ਜੇ ਰੇਤ ਉੱਡਣੀ ਨਹੀਂ ਤਾਂ ਮੈਂ ਕੁਛ ਕਰ ਨਹੀਂ ਸਕਦਾ, ਹਵਾ ਚੱਲੂਗੀ, ਹਵਾ ਜਵਾਬ ਦੇਗੀ। ਮਾਰੂਥਲ ਕਹਿੰਦਾ ਤੂੰ ਏਦਾਂ ਕਰ ਵੀ ਸੂਰਜ ਨਾਲ ਗੱਲ ਕਰ, ਸੂਰਜ ਦੀ ਤਪਸ਼ ਵਧੂਗੀ, ਹਵਾ ਚੱਲੂਗੀ, ਹਵਾ ਚੱਲਣ ਦੇ ਨਾਲ ਰੇਤ ਉੱਡੂਗੀ, ਤਾਂ ਅਸੀਂ ਤਿੰਨੇ ਕੰਮ ਕਰ ਸਕਦੇ ਹਾਂ। ਉਹ ਕਹਿੰਦਾ ਵੀ ਠੀਕ ਆ, ਚਲੋ ਹੁਣ ਮੌਤ ਤਾਂ ਤੈਅ ਹੀ ਆ, ਤਾਂ ਕੀ ਪਤਾ ਹੁੰਦਾ ਇਹ ਕੌਤਕ ਵਾਪਰ ਜਾਵੇ। ਤਾਂ ਇਹ ਗੱਲ ਕਰਦਾ ਉਹਦੇ ਨਾਲ, ਸੂਰਜ ਦੇ ਨਾਲ। ਸੂਰਜ ਦੇ ਨਾਲ ਗੱਲ ਕਰਦਾ ਤਾਂ ਸੂਰਜ ਮੰਨ ਜਾਂਦਾ। ਸੂਰਜ ਕਹਿੰਦਾ ਵੀ ਠੀਕ ਆ, ਤੂੰ ਸੁਪਨਿਆਂ ਨੂੰ ਪਾਉਣ ਦੀ ਖਾਤਰ ਇੱਥੇ ਤੱਕ ਆਇਆ ਤਾਂ ਮੈਂ ਤੇਰੀ ਮਦਦ ਜ਼ਰੂਰ ਕਰੂੰਗਾ। ਹੁਣ ਦੂਸਰੇ ਦਿਨ ਜਦੋਂ ਕਬੀਲੇ ਵਾਲੇ ਆਉਂਦੇ ਆ ਤਾਂ ਇਹ ਸੂਰਜ ਨੂੰ ਬੇਨਤੀ ਕਰਦਾ ਵੀ ਕਰ ਕੋਈ ਹੱਲ ਹੁਣ। ਤਾਂ ਹਨੇਰੀ ਚੱਲਣੀ ਸੁਭਾਵਿਕ ਸੀਗੀ, ਸੂਰਜ ਆਪਦੀ ਤਪਸ਼ ਵਧਾ ਦਿੰਦਾ, ਹਵਾ ਚੱਲਦੀ ਆ, ਹਵਾ ਦੇ ਨਾਲ ਐਸਾ ਤੂਫਾਨ ਆਉਂਦਾ, ਐਸਾ ਤੂਫਾਨ ਆਉਂਦਾ, ਜਿਹੜੇ ਕਬੀਲੇ ਵਾਲੇ ਆ ਉਹ ਇਹਨਾਂ ਦੇ ਪੈਰੀ ਪੈ ਜਾਂਦੇ ਆ। ਉਹ ਕਹਿੰਦੇ ਯਾਰ ਵੀ ਅੱਜ ਬਖਸ਼ ਦੇ ਭਰਾਵਾ, ਗਾਂਹ ਨੂੰ ਅਸੀਂ ਇਹੋ ਜਿਹਾ ਪੰਗਾ ਨਹੀਂ ਲੈਂਦੇ, ਸੋ ਸਾਨੂੰ ਅੱਜ ਜਿਹੜਾ ਉਹ ਜਾਣ ਦੇ। ਸੋ ਇਸ ਤਰ੍ਹਾਂ ਕਰਕੇ ਇਹ ਚਲੋ ਅੱਗੇ ਵੱਧਦੇ ਨੇ, ਤੁਰ ਪੈਂਦੇ ਆ, ਅੱਗੇ ਤੁਰਦੇ ਜਾਂਦੇ ਆ। ਤਾਂ ਉਹ ਹੁਣ ਇਹਨੂੰ ਬਜ਼ੁਰਗ ਨੂੰ ਪੁੱਛਦਾ, ਉਹ ਨਾਲ ਦੇ ਨੂੰ ਕਹਿੰਦਾ ਵੀ ਮੈਨੂੰ ਇਹ ਦੱਸ ਵੀ ਇਹ ਕੌਤਕ ਵਾਪਰਿਆ ਕਿਵੇਂ? ਉਹ ਕਹਿੰਦਾ ਵੀ ਅਸਲ ਦੇ ਵਿੱਚ ਜਿਹੜਾ ਹਵਾ, ਪਾਣੀ, ਮਨੁੱਖ, ਪੰਛੀ, ਸੂਰਜ, ਇਹ ਸਾਰਾ ਕੁਝ ਇੱਕ ਹੀ ਆ। ਆਪਾਂ ਆਪਦੇ ਆਪ ਨੂੰ ਕੁਦਰਤ ਤੋਂ ਅਲੱਗ ਮੰਨ ਲੈਂਦੇ ਹਾਂ, ਇਸ ਕਰਕੇ ਜਿਹੜਾ ਮਨੁੱਖ ਆ ਉਹ ਧੋਖਾ ਖਾਂਦਾ ਨਹੀਂ, ਸਾਰਾ ਕੁਝ ਇੱਕ ਹੀ ਆ। ਚਲੋ ਇਹ ਇਸ ਗੱਲ ਨੂੰ ਵੀ ਪ੍ਰਵਾਨ ਕਰਦਾ ਤੇ ਅੱਗੇ ਤੁਰੇ ਜਾਂਦੇ ਆ। ਅੱਗੇ ਜਾ ਕੇ ਹੁਣ ਇੱਕ ਬਜ਼ੁਰਗ ਕੋਲੇ ਰੁਕਦੇ ਆ। ਇਹਦੇ ਕੋਲੇ ਇੱਕ ਸਿੱਕਾ ਹੈ, ਉਹ ਸਿੱਕੇ ਨੂੰ ਪਿਘਲਾਉਂਦਾ ਹੈ ਬਜ਼ੁਰਗ, ਤਾਂ ਉਹ ਦੇਖਦੇ ਹੀ ਦੇਖਦੇ ਸੋਨੇ ਦੇ ਵਿੱਚ ਬਦਲ ਜਾਂਦਾ। ਹੁਣ ਇਹ ਉਹਨੂੰ ਪੁੱਛਦਾ ਵੀ ਮੈਨੂੰ ਦੱਸ ਤੂੰ ਵੀ ਇਹ ਇਹ ਕਿਸ ਤਰ੍ਹਾਂ ਹੁੰਦਾ, ਮੈਨੂੰ ਇਹ ਭੇਤ ਵੀ ਦੱਸ। ਉਹ ਕਹਿੰਦਾ ਕੀ ਕਰੇਂਗਾ ਇਹ ਜਾਣ ਕੇ? ਉਹ ਕਹਿੰਦਾ ਵੀ ਨਹੀਂ, ਮੈਂ ਇਹ ਜਾਣਨਾ ਚਾਹੁੰਦਾ। ਉਹ ਕਹਿੰਦਾ ਵੀ ਚੱਲ ਤੂੰ ਮੈਨੂੰ ਇੱਕ ਗੱਲ ਦੱਸ ਵੀ ਇਹ ਜਿਹੜਾ ਸੋਨਾ ਹੈ ਇਹ ਇੰਨਾ ਕੀਮਤੀ ਕਿਉਂ ਆ ਆਪਦੇ ਆਪ 'ਚ? ਉਹ ਕਹਿੰਦਾ ਵੀ ਸੋਨਾ ਜਿਹੜਾ ਇੱਕ ਸਾਰੀਆਂ ਧਾਤਾਂ ਤੋਂ ਵਿਕਸਿਤ ਧਾਤ ਆ, ਅਸਲ ਦੇ ਵਿੱਚ ਇਹ ਇੱਕ ਗਿਆਨ ਦੀ ਚੀਜ਼ ਸੀ ਵੀ ਬੰਦੇ ਨੇ ਆਪਦੇ ਆਪ ਨੂੰ ਵਿਕਸਿਤ ਕਰਕੇ ਸੋਨਾ ਬਣਨਾ ਸੀ, ਪਰ ਅਸੀਂ ਇਹਨੂੰ ਹੀ ਕੀਮਤੀ ਮੰਨ ਕੇ ਇਹਨੂੰ ਹੀ ਖਰੀਦਣ ਵੇਚਣ ਲੱਗ ਗਏ। ਤੇ ਚਲੋ ਇਹ ਅੱਗੇ ਜਿਹੜੀ ਗੱਲ ਸੁਣਦਾ ਤਾਂ ਇਹ ਉਹ ਵੀ ਪ੍ਰਵਾਨ ਚੜਾਉਂਦਾ ਬਜ਼ੁਰਗ ਦੀ, ਤਾਂ ਅੱਗੇ ਵੱਧਦਾ। ਅੱਗੇ ਤੁਰਦੇ ਜਾਂਦੇ ਆ ਤਾਂ ਇੱਕ ਟਿੱਲਾ ਆਉਂਦਾ ਜਿੱਥੇ ਬਜ਼ੁਰਗ ਉਹ ਕਹਿੰਦਾ ਵੀ ਲੈ ਵੀ ਇੱਥੋਂ ਹੁਣ ਤੇਰਾ ਮੇਰਾ ਸਫ਼ਰ ਆ ਜਿਹੜਾ ਉਹ ਖਤਮ ਹੁੰਦਾ। ਤਾਂ ਖਤਮ ਹੁੰਦਾ ਆ, ਅੱਗੇ ਇੱਕ ਟਿੱਲਾ ਪਾਰ ਕਰਕੇ ਪੈਰਾਮਿਡ ਨੇ, ਤੇ ਤੂੰ ਆਪਦਾ ਜਾ ਖਜ਼ਾਨਾ ਲੱਭ। ਤਾਂ ਇਹ ਉਹਦਾ ਧੰਨਵਾਦ ਕਰਦਾ, ਉਹਦੇ ਪੈਰੀ ਹੱਥ ਲਾਉਂਦਾ, ਉਹਦਾ ਸ਼ੁਕਰੀਆ ਕਰਦਾ ਹੋਇਆ ਅੱਗੇ ਵੱਧਦਾ। ਅੱਗੇ ਜਾ ਕੇ ਪਿਰਾਮਿਡਾਂ ਨੂੰ ਦੇਖਦਾ ਤੇ ਨਹੀਂ ਅੱਖਾਂ 'ਚੋਂ ਪਾਣੀ ਆ ਜਾਂਦਾ, ਰੋਣ ਲੱਗ ਜਾਂਦਾ, ਤਾਂ ਅੱਖਾਂ ਪੂੰਝਦਾ ਖੜਾ ਹੁੰਦਾ। ਫਿਰ ਦਿਲ ਨਾਲ ਗੱਲਾਂ ਕਰਦਾ ਵੀ ਹੁਣ ਇੱਥੇ ਮੈਂ ਖਜ਼ਾਨਾ ਲੱਭਾਂਗਾ ਕਿੱਥੇ? ਹੁਣ ਇਹ ਗੱਲਾਂ ਕਰਦਾ ਜਾਂਦਾ ਤਾਂ ਦਿਲ 'ਚੋਂ ਆਵਾਜ਼ ਆਉਂਦੀ ਆ ਵੀ ਜਿੱਥੇ ਜਾ ਕੇ ਤੇਰੀਆਂ ਅੱਖਾਂ 'ਚੋਂ ਪਾਣੀ ਨਿਕਲਿਆ ਤਾਂ ਸਮਝ ਲਈ ਇੱਥੇ ਖਜ਼ਾਨਾ। ਇਹ ਅੱਗੇ ਤੁਰਿਆ ਜਾਂਦਾ, ਇਹ ਉੱਥੋਂ ਪੱਟਣ ਲੱਗ ਜਾਂਦਾ, ਪੱਟਦਾ ਪੱਟਦਾ ਕਾਫੀ ਥੱਲੇ ਤੱਕ ਚਲਿਆ ਜਾਂਦਾ। ਉਦੋਂ ਨੂੰ ਦੋ ਤਿੰਨ ਜਾਣੇ ਤੁਰੇ ਆਉਂਦੇ ਆ ਜਾਂਦੇ ਆ। ਉਹ ਕਹਿੰਦੇ ਵੀ ਕੀ ਪੱਟੀ ਜਾਂਦਾ ਤੂੰ ਇੱਥੇ? ਉਹ ਰਾਹਗੀਰ ਹੁੰਦੇ ਨੇ। ਉਹ ਇਹ ਕਹਿੰਦਾ ਵੀ ਮੈਂ ਇੱਥੇ ਖਜ਼ਾਨਾ ਲੱਭਣ ਆਇਆ, ਵੀ ਮੈਨੂੰ ਪਤਾ ਲੱਗਿਆ ਵੀ ਇੱਥੇ ਖਜ਼ਾਨਾ। ਉਹ ਕਹਿੰਦੇ ਖਜ਼ਾਨਾ ਤੂੰ ਲੱਭ ਨਹੀਂ ਰਿਹਾ, ਤੇਰੇ ਕੋਲ ਖਜ਼ਾਨਾ, ਤੂੰ ਇੱਥੇ ਦੱਬਣ ਨੂੰ ਫਿਰਦਾ। ਉਹ ਆਉਂਦੇ ਆ, ਇਹਨੂੰ ਕੁੱਟਦੇ ਆ, ਇਹਦੇ ਕੋਲੇ ਜੋ ਵੀ ਚੀਜ਼ ਹੁੰਦੀ ਆ ਉਹ ਖੋਹ ਲੈਂਦੇ ਆ। ਤਾਂ ਉਹ ਕਹਿੰਦਾ ਮੈਂ ਵੀ ਇੱਥੇ ਸੁਪਨਿਆਂ ਦੀ ਭਾਲ 'ਚ ਇੱਕ ਕਹਿੰਦਾ ਆਇਆ ਸੀ, ਮੈਨੂੰ ਸੁਪਨਾ ਆਇਆ ਸੀ ਵੀ ਉਹ ਸਾਹਮਣੇ ਪਿਰਾਮਿਡ ਕੋਲ ਇੱਕ ਖਜੂਰ ਆ, ਉਹਦੇ ਥੱਲੇ ਇੱਕ ਪੁਰਾਣਾ ਜਿਹਾ ਘਰ ਆ, ਉਸ ਘਰ ਦੇ ਵਿੱਚ ਖਜ਼ਾਨਾ। ਤੇ ਉਹ ਇਹਨੂੰ ਕੁੱਟ ਕੇ ਅੱਗੇ ਚਲੇ ਜਾਂਦੇ ਆ। ਫਿਰ ਇਹ ਸੋਚਦਾ ਵੀ ਸ਼ਾਇਦ ਕੁਦਰਤ ਨੇ ਕੋਈ ਮੈਨੂੰ ਸੰਕੇਤ ਦਿੱਤਾ ਹੋਵੇ। ਇਹ ਸਾਹਮਣੇ ਦੇਖਦਾ ਤਾਂ ਵਾਕਈ ਇੱਕ ਜਿਹੜਾ ਹੁੰਦਾ ਖਜੂਰ ਦਾ ਦਰਖਤ, ਤਾਂ ਇਹ ਭੱਜ ਕੇ ਜਾਂਦਾ, ਖਜੂਰ ਦੇ ਦਰਖਤ ਥੱਲੇ ਇੱਕ ਪੁਰਾਣਾ ਘਰ ਹੁੰਦਾ, ਉਹਦੇ ਵਿੱਚ ਦੇਖਦਾ, ਸੁਪਨਾ ਉਹਦਾ ਪੂਰਾ ਹੁੰਦਾ, ਖਜ਼ਾਨਾ ਉਹਦੇ ਵਿੱਚ ਹੁੰਦਾ। ਤਾਂ ਪਰਮਾਤਮਾ ਦਾ ਬਹੁਤ ਸ਼ੁਕਰ ਕਰਦਾ ਵੀ ਹਾਂ ਮੈਂ ਸਫ਼ਰ ਤੇ ਤੁਰਿਆ ਤਾਂ ਮੈਂ ਅੱਜ ਜਿਹੜਾ ਉਹ ਖਜ਼ਾਨੇ ਨੂੰ ਪਾ ਲਿਆ।
ਜਿਹੜਾ ਵੀ ਬੰਦਾ ਸੁਪਨੇ ਪੂਰੇ ਕਰਨ ਲਈ ਘਰੋਂ ਗਿਆ ਵਾ, ਪ੍ਰਮਾਤਮਾ ਉਸ ਬੰਦੇ ਦੇ ਸਾਰਿਆਂ ਦੇ ਸੁਪਨੇ ਪੂਰੇ ਕਰੇ। ਤੁਸੀਂ ਵੀ ਇਸ ਕਹਾਣੀ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ। ਉਹ ਵਾਪਸ ਜਾਂਦਾ ਹੈ, ਵਾਪਸ ਜਾ ਕੇ ਫਾਤਮਾ ਦੇ ਨਾਲ ਵਿਆਹ ਕਰਾਉਂਦਾ ਹੈ, ਵਧੀਆ ਸਕੂਨ ਦੀ ਜ਼ਿੰਦਗੀ ਜਿਉਂਦਾ ਹੈ, ਆਪਦਾ ਜਿਹੜਾ ਵਪਾਰ ਆ ਉਹ ਅੱਗੇ ਵਧਾਉਂਦਾ ਹੋਇਆ ਇਸੇ ਤਰ੍ਹਾਂ ਹੀ ਆਪਦੇ ਸੁਪਨਿਆਂ ਦੀ ਜ਼ਿੰਦਗੀ ਦੇ ਵਿੱਚ ਗਵਾਚ ਜਾਂਦਾ ਹੈ। ਅੱਗੇ ਫੇਰ ਹੋਰ ਨਵੀਂ ਕਹਾਣੀ ਦੇ ਨਾਲ ਮਿਲਾਂਗੇ, ਤਦ ਤੱਕ ਲਈ ਦਿਓ ਆਗਿਆ। ਚੈਨਲ ਨੂੰ ਕਰੋ ਸਬਸਕ੍ਰਾਈਬਰ ਨਵੀਆਂ ਕਹਾਣੀਆਂ ਦੇ ਲਈ। ਸਤਿ ਸ੍ਰੀ ਅਕਾਲ।